ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਰ।
ਇਹ ਕਿਵੇਂ ਵੀਰੇ, ਮੰਡੀ ਕਿਵੇਂ ਚੱਲ ਰਹੀ ਆ?
ਮੰਡੀ ਵੀਰੇ ਠੀਕ ਆ, ਚੜ੍ਹਦੀ ਕਲਾ ਚ, ਵਾਹਿਗੁਰੂ ਦੀ ਕਿਰਪਾ ਫੁੱਲ।
ਤੇ ਹੁਣ ਸਵੇਰੇ ਲੈ ਕੇ ਆਏ ਸੀ ਘੋੜਾ ਕੱਲ ਦੇ?
ਹਾਂਜੀ ਵੀਰੇ, ਅੱਜ ਹੀ ਲੈ ਕੇ ਆਏ ਸੀ ਜਾਨਵਰ। ਕੱਲ ਜਾਣੀ ਕਿ ਖਾਣੀਆਂ ਖਾਣੀਆਂ ਤਾਂ ਇੱਧਰ ਹੀ ਰੁੱਝੇ ਰਹੇ ਤੇ ਅੱਜ ਜਾਣੀ ਜਾਨਵਰ ਰੌਣਕ ਜੀ ਅੱਜ ਲੱਗਣ ਲੱਗੀ ਜਾਣੀ ਮੰਡੀ ਦੇ।
ਅੱਛਾ, ਆ ਰੌਣਕ ਤਾਂ ਅੱਜ ਹੀ ਲੱਗਣੀ ਸੀ, ਕੱਲ ਫਿਰ ਉਧਰ ਸ਼ੋਅ ਸੀ ਕਰਕੇ, ਸ਼ੋਅ ਕਾਰਨ ਥੋੜੀ ਰੌਣਕ ਲੇਟ ਲੱਗਣੀ ਸ਼ੁਰੂ ਹੋਈ ਹੈ ਇੱਧਰ ਹਨਾ।
ਹਾਂਜੀ, ਸ਼ੋਅ ਕਾਰਨ। ਹਾਂਜੀ ਵੀਰੇ, ਹਾਂਜੀ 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 ਵੀਰੇ, ਹਾਂਜੀ ਹਾਂਜੀ
ਤੇ ਚਲੋ ਫਿਰ ਵੀ ਲੰਬੀ, ਕਾਫੀ ਮੰਡੀ ਲੰਬੀ ਆ,
ਹਾਂਜੀ ਵੀਰੇ, ਕੱਲ ਨੂੰ ਭਰ ਹੀ ਜਾਣੀ ਆ ਤਕਰੀਬਨ ਮੰਡੀ।
ਕੱਲ ਨੂੰ ਤਾਂ ਐਨ ਸਾਰੀ ਭਰ ਜਾਣੀ, ਜਿਹੜੀ ਰਹਿੰਦੀ ਉਹ ਵੀ ਭਰ ਜਾਣੀ ਹੈ ਨਾ।
ਹਾਂ, ਤਕਰੀਬਨ ਕੱਲ ਨੂੰ ਭਰ ਜੂ। ਹਾਂਜੀ ਵੀਰੇ।
ਤੇ ਵੀਰੇ ਪਹਿਲਾਂ ਤਾਂ ਆਹ ਘੋੜੇ ਬਾਰੇ ਦੱਸੋ, ਬਾਹਲਾ ਹੀ ਤੱਤਾ ਆ ਪਤੰਦਰ ਦਾ, ਇਹ ਕੀ ਚੱਕਰ ਕੀ ਹੈ?
ਇਹ ਵੀਰੇ ਕੈਰਲਗੜ ਲਾਈਨ ਦਾ ਵਾ।
ਅੱਛਾ ਜੀ,
ਅਹ ਆਪਣੇ ਕੋਲ ਰੈਂਬੋ ਦਾ ਬੱਚਾ ਸੀ ਜੋਧਾਂ ਵਾਲੇ ਦਾ, ਜੀਵਨ।
ਇਹ ਰੈਂਬੋ ਦਾ, ਹਾਂਜੀ, ਉਹ ਕਾਲੇ ਬਾਈ ਹੁਣਾਂ ਕੋਲ ਜਿਹੜਾ ਖੜਾ ਆ ਕਾਲੇ ਰੰਗ ਦਾ।
ਹਾਂਜੀ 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 ਉਹ ਕੈਰਲਗੜ੍ਹ ਵਾਲੇ ਅਲੀ ਦਾ ਵਾ।
ਹਾਂਜੀ ਹਾਂਜੀ,
ਗਾਂ ਇਹ ਉਹਦਾ ਪੋਤਾ ਆ ਗਿਆ ਰੈਂਬੋ ਦਾ, ਇਹ ਡਾਇਰੈਕਟ ਪੋਤਾ ਵਾ ਰੈਂਬੋ ਦਾ।
ਰੈਂਬੋ ਦਾ ਡਾਇਰੈਕਟ ਪੋਤਾ ਆ। ਠੀਕ ਹੈ ਜੀ।
ਤੇ ਇਹਦੀ ਜਿਹੜੀ ਮਾਂ ਸੀ, ਮਾਂ ਆਪਣੇ ਕੋਲ ਪ੍ਰਤਾਪ ਘੋੜਾ ਸੀ ਮੱਝੂ ਕੀ ਲਾਈਨ ਦਾ, ਵੱਡੇ ਘੋੜੇ ਦਾ ਬੱਚਾ।
ਅੱਛਾ ਜੀ, ਠੀਕ ਹੈ, ਠੀਕ ਹੈ,
ਉਹ ਘੋੜੇ ਨੂੰ ਹੋ ਗਏ ਦਸ ਸਾਲ ਤੋਂ ਉੱਪਰ ਹੋ ਗਏ ਗੁਜਰੇ ਨੂੰ।
ਠੀਕ ਹੈ ਜੀ।
ਉਸ ਘੋੜੇ ਦੀ ਮਾਂ ਇਹਦੀ ਮਾਂ ਇਹਦੀ ਚੌਂਹਠ ਇੰਚ ਆ।
ਸਹੀ ਹੈ, ਚੌਂਹਠ ਇੰਚ ਹਾਈਟ ਹੈ ਇਹਦੀ।
ਹਾਂ, ਇਹਦੀ ਮਾਂ ਤੇ ਚੌਂਹਠ ਇੰਚ ਹੀ ਇਹਦਾ ਪਿਓ ਸੀ।
ਠੀਕ ਹੈ ਵੀਰੇ।
ਉਹ ਆਪਾਂ ਆ ਮੇਰੇ ਦੋਸਤ ਨੇ ਜਿਹੜੇ ਮਨਿੰਦਰ ਹੁਣੀ ਹਨਾ, ਇਹਨਾਂ ਨੂੰ ਦੇਤਾ, ਸੇਲ ਕਰਤਾ ਸੀ, ਜਾਣੀ ਇਹ ਲੈ ਗਏ ਸੀ ਆਪਾਂ ਤੋਂ ਘੋੜਾ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਇਹ ਜਿਹੜਾ ਘੋੜਾ ਹੁਣ ਕਿੰਨੀ ਉਮਰ ਦਾ ਹੋ ਗਿਆ?
ਹੁਣ ਵੀਰੇ ਇਹ ਹੋ ਗਿਆ ਚੌਵੀ ਪੱਚੀ ਮਹੀਨਿਆਂ ਦਾ ਇੱਥੇ ਆ।
ਚੌਵੀ ਪੱਚੀ ਮਹੀਨਿਆਂ ਦਾ।
ਹਾਂਜੀ ਹਾਂਜੀ, ਇੱਥੇ ਨਹੀਂ ਵੀਰੇ, ਹਜੇ ਨਹੀਂ, ਹਜੇ ਤਾਂ ਸਵਾਰੀ ਕਰਾਂਗੇ, ਫੇਰ ਉਦੋਂ ਬਾਅਦ ਛੱਡਣਾ ਸ਼ੁਰੂ ਕਰਾਂਗੇ।
ਤੇ ਛੱਡਣਾ ਸ਼ੁਰੂ ਕਰਤਾ ਕਿ ਨਹੀਂ ਹਲੇ? ਹਲੇ ਨਹੀਂ ਛੱਡ। ਅੱਛਾ, ਹਾਂ, ਹਲੇ ਤਾਂ ਟਾਈਮ ਲੱਗੂਗਾ ਥੋੜਾ ਜਿਹਾ, ਮੈਂ ਛੇ ਸੱਤ ਮਹੀਨੇ ਤਾਂ ਲੱਗ ਜੂਗਾ।
ਹਾਂਜੀ ਵੀਰੇ, ਹਾਂਜੀ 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 ਵੀਰੇ, ਹਾਂਜੀ ਹਾਂਜੀ।
ਸਹੀ ਹੈ ਵੀਰੇ, ਸਹੀ ਆ। ਤੇ ਹਲੇ ਫੀਸ ਫੂਸ ਵੀ ਕੋਈ ਨਹੀਂ ਸੋਚੀ ਹੋਣੀ ਫਿਰ?
ਨਾ ਨਾ, ਕੋਈ ਕੁਛ ਸੋਚੀ ਨਹੀਂ ਵੀਰੇ, ਹਜੇ ਤਾਂ ਇਹੀ ਸੋਚਿਆ ਕਿ ਇਹਨੂੰ ਰਾਹ ਰੂ ਦਿਖਾ ਦਈਏ ਕਿ ਸਵਾਰੀ ਸਵੂਰੀ ਠੋਕ ਕੇ ਕਰਾਂਗੇ ਜਿੰਨਾ ਟਾਈਮ।
ਹਾਂ, ਕਿੰਨੀ ਕੁ ਹਾਈਟ ਹੁਣ ਕਰ ਗਿਆ?
ਹੁਣ ਵੀਰੇ ਇਹਦੀ ਤਕਰੀਬਨ ਇਕਾਹਠ ਪਲੱਸ ਹੀ ਆ।
ਇਕਾਹਠ ਪਲੱਸ ਹੋ ਗਿਆ ਨਾ।
ਹਾਂਜੀ।
ਤੇ ਕਰ ਜੂ ਹਲੇ ਹਾਈਟ, ਹਾਈਟ ਤਾਂ ਛੋਟਾ ਆ।
ਹਾਈਟ ਹਾਈਟ ਤਾਂ ਹਜੇ ਵੀਰੇ ਕਰ ਜਾਣੀ, ਕਿਉਂਕਿ ਮਾਂ ਦੀ ਬਹੁਤ ਆ, ਪਿਓ ਦੀ ਬਹੁਤ ਆ।
ਹੂੰ ਹੂੰ
ਸਾਨੂੰ ਇਹਦੇ ਤੋਂ ਉਮੀਦ ਹੈਗੀ ਆ, ਪਿਓ ਜਿੱਡਾ ਤਾਂ ਹੋਊਗਾ ਹੀ।
ਪਿਓ ਜਿੱਡਾ ਤਾਂ ਹੋਊਗਾ ਬਿਲਕੁਲ। ਹਾਂ, ਮਾਂ ਦੀ ਤਾਂ ਤੁਸੀਂ ਦੱਸਿਆ ਵੀ ਹਾਈਟ ਇਹ ਵਾਲੀ ਚੌਂਹਠ ਪਲੱਸ ਹਾਈਟ ਆ, ਤਾਂ ਉੱਤੇ ਤੋਂ ਉੱਤੇ ਹੀ ਜਾਊਗਾ ਫਿਰ।
ਤੇ ਹੋਰ ਚੌਂਹਠ ਹੀ। ਹਾਂਜੀ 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 ਹਾਂਜੀ, ਮਾਂ ਦੀ ਚੌਂਹਠ ਪਲੱਸ। ਹਾਂਜੀ ਹਾਂਜੀ।
ਤੇ ਵੀਰੇ ਇਹ ਤੱਤਾ ਤੁੱਤਾ ਬਾਹਲਾ ਹੀ ਚੱਲਦਾ ਪਤੰਦਰ ਦਾ, ਇੱਕ ਤਾਂ ਫੋਨ ਤੋੜੇ ਦਿੱਤਾ ਹੁਣੇ ਹੈ।
ਇਹ ਵੀਰੇ ਇੰਨਾ ਕੁ ਤਾਂ ਕਰਦਾ ਕਿ ਹੋਰ ਵੀ ਆ ਵੀਰੇ, ਇਹਦਾ ਜਿਹੜੀ ਕੈਰਲਗੜ੍ਹ ਲਾਈਨ ਆ ਉਦਾਂ ਹੀ ਤੱਤੀ ਬਹੁਤ ਆ।
ਹਾਂ ਹੂੰ ਅੱਛਾ,
ਇਹਦਾ ਪਿਓ ਸੀ ਜਿਹੜਾ ਉਹ ਬਹੁਤ ਗਰਮ ਸੀ।
ਹਾਂ, ਇਹਦੇ ਨਾਲ ਵੀ।
ਇਹਦਾ ਪਿਓ ਨਾਚ ਬਹੁਤ ਚੰਗਾ ਕਰਦਾ ਸੀ, ਨਾਚ ਵੀ ਬਹੁਤ ਚੰਗਾ ਕਰਦਾ ਸੀ, ਤੁਰਦਾ ਵੀ ਬਹੁਤ ਸੀ।
ਅੱਛਾ, ਹੂੰ
ਤਕਰੀਬਨ ਸਾਡੇ ਪਿੰਡੋਂ ਪੰਦਰਾਂ ਅਠਾਰਾਂ ਕਿਲੋਮੀਟਰ ਪੈ ਜਾਂਦਾ ਵਾ ਜਗਰਾਉਂ।
ਹੂੰ ਆਪਣਾ ਕਿਹੜਾ ਪਿੰਡ ਆ?
ਮੇਰਾ ਬਾਪੂ ਲੰਮਾ ਜੱਟਪੁਰਾ ਵੀਰੇ।
ਅੱਛਾ, ਸਹੀ ਆ।
ਹਾਂਜੀ। ਤੇ ਬਾਪੂ ਮੇਰਾ ਤਕਰੀਬਨ ਬਾਜ਼ਾਰ ਦੇ ਵਿੱਚ ਆਮ ਗੇੜੇ ਦੇ ਕੇ ਜਾਂਦਾ ਸੀ ਇਹਦੇ ਪਿਓ ਤੇ।
ਅੱਛਾ, ਕੋਈ ਹੈਲਪ ਨਹੀਂ ਕਰਦਾ ਸੀ?
ਕੋਈ ਹੈਲਥ ਨਹੀਂ, ਕੋਈ ਹੈਲਥ ਨਹੀਂ।
ਹੂੰ
ਜੇ ਉਹ ਗੱਡੀ ਕਾਰ ਆ ਵੀ ਗਈ, ਆਪੇ ਸਾਈਡ ਤੇ ਹੋ ਜਾਣਾ ਗਲੀਆਂ 'ਚ, ਲੰਘਾ ਦੇਣੀ ਆ।
ਅੱਛਾ ਅੱਛਾ।
ਯਾਨੀ ਕਿ ਪਹਿਲੇ ਦਿਨੋਂ ਹੀ ਘੋੜੇ ਜ਼ਿਆਦੇ ਚੰਡੇ ਹੁੰਦੇ ਸੀ ਮੇਰੇ ਫਾਦਰ ਸਾਹਿਬ ਦੇ, ਤਾਂ ਬਾਪੂ ਹੁਣਾਂ ਦੇ ਤਕਰੀਬਨ ਜ਼ਿਆਦੇ ਚੰਡੇ ਹੁੰਦੇ ਸੀ ਜਾਨਵਰ ਪਹਿਲੇ ਦਿਨੋਂ ਹੀ।
ਹੂੰ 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 ਆ ਜਾ ਸ਼ਮਸ਼ਾਦ ਵੀਰੇ।
ਹਾਂਜੀ।
ਠੀਕ ਹੈ, ਆ ਜਾਓ, ਆ ਜਾਓ।
ਆ ਜਾ ਸ਼ਮਸ਼ਾਦ।
ਤੇ ਸਹੀ ਆ, ਮਤਲਬ ਤਾਂ ਹੀ ਇਹ ਪਿਓ ਤੇ ਗਿਆ ਹੋਇਆ ਆ, ਪਿਓ ਦੇ ਕਰਕੇ ਨਾ, ਤਾਂ ਹੀ ਕਰਕੇ ਇੰਨਾ ਗਰਮ ਆ।
ਹਾਂਜੀ, ਪਿਓ ਤੇ ਜ਼ਿਆਦੇ ਆ ਵੀਰੇ, ਪਿਓ ਵਾਲੀ ਜ਼ਿਆਦੇ ਆ। ਹਾਂਜੀ, ਪਿਓ ਦੇ ਵਿੱਚ ਜ਼ਿਆਦਾ। ਹਾਂਜੀ, ਇਹਦੀ ਮਾਂ ਬਹੁਤ ਚੰਗਾ ਚੱਲਦੀ ਆ, ਤੁਰਦੀ ਵੀ ਬਹੁਤ ਆ ਇਹਦੀ ਮਾਂ।
ਅੱਛਾ। ਹੂੰ
ਤੇ ਤੇ ਸ਼ਾਇਦ ਸ਼ਮਸ਼ਾਦ ਵੀਰੇ ਉਹਨਾਂ ਨੇ ਤਕਰੀਬਨ ਦੇਖੀ ਆ ਘੋੜੀ ਉਹ, ਤੇ ਉਹ ਘੋੜੀ ਮਾਂ ਵੀ ਬਹੁਤ ਚੰਗੀ ਆ ਇਹਦੀ।
ਹੂੰ ਸਹੀ ਆ, ਸਹੀ ਆ। ਤੇ ਬਾਕੀ ਪ੍ਰੋਡਕਟ ਵਗੈਰਾ
ਪ੍ਰੋਡਕਟ ਵੀਰੇ ਦੇਸੀ ਖੁਰਾਕ ਹੀ ਚੱਲਦੀ ਆ, ਘਰੇਲੂ ਹੀ।
ਘਰੇਲੂ ਹੀ। ਸਹੀ ਆ।
ਆਪਾਂ ਪ੍ਰੋਡਕਟ ਪ੍ਰੋਡਕਟ ਬਹੁਤ ਘੱਟ ਪਾਏ ਆ ਪਹਿਲੇ ਦਿਨੋਂ ਹੀ, ਤੇ ਦੇਸੀ ਖੁਰਾਕ ਤੇ ਜ਼ਿਆਦਾ ਜਾਨਵਰ ਰੱਖੇ।
ਹੂੰ ਯੂ ਸਹੀ ਆ। ਦੇਸੀ ਖੁਰਾਕ ਹੀ ਜ਼ਿਆਦਾ ਸਹੀ ਰਹਿੰਦੀ ਹੈ, ਜੇ ਆਪਾਂ ਪ੍ਰੋਡਕਟਾਂ ਤੇ ਚੱਲ ਜਾਈਏ ਤਾਂ ਕੰਮ ਥੋੜਾ ਖਰਾਬ ਹੋਣ ਲੱਗ ਜਾਂਦਾ।
ਹਾਂਜੀ ਵੀਰੇ, ਹਾਂਜੀ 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 ਵੀਰੇ, ਹਾਂਜੀ। ਬਾਕੀ ਗਰਮੀ ਦੇ ਵਿੱਚ ਜ਼ਰੂਰ ਆ, ਜਿਵੇਂ ਗਰਮੀ ਚੱਲ ਪਈ ਆਹ ਦਿਨਾਂ ਦੇ ਵਿੱਚ ਜੌਂ ਪਾਣੀ ਹਨਾ, ਸ਼ੱਕਰ, ਇਹ ਜਿਹੀਆਂ ਚੀਜ਼ਾਂ ਚੱਲਦੀਆਂ ਠੰਡੀਆਂ।
ਸਹੀ ਆ ਵੀਰੇ। ਹੂੰ ਹੂੰ ਸਹੀ, ਠੰਡੀਆਂ ਚੱਲਦੀਆਂ ਹੁਣ। ਹਾਂ, ਕਿਉਂ ਗਰਮੀ ਵਾਲਾ ਟਾਈਮ।
ਹਾਂਜੀ, ਤੇ ਉਦੋਂ ਦਾਣਾ ਘਟਾ ਘੱਟ ਹੀ ਜਾਂਦਾ, ਤਕਰੀਬਨ ਘਟਾਈ ਦੇਈਦਾ ਦਾਣਾ ਤਾਂ, ਤੇ ਫਿਰ ਕਿਉਂਕਿ ਪਾਣੀ ਤੇ ਜ਼ਿਆਦਾ ਕਰਦੀ ਦਾ ਜਾਨਵਰ।
ਸਹੀ ਹੈ, ਸਹੀ ਹੈ। ਠੀਕ ਆ। ਤੇ ਇੱਧਰ ਇੱਕ ਆ ਦੂਸਰਾ ਘੋੜਾ ਆ ਇਹ।
ਇਹ ਵੀਰੇ ਹੈਗਾ ਤੂਫਾਨ ਟੂ ਦਾ ਬੱਚਾ।
ਠੀਕ ਆ।
ਹਾਂਜੀ,
ਤੇ ਸਹੀ ਆ। ਤੇ ਇਹਦੀ ਮਾਂ?
ਇਹਦੀ ਮਾਂ ਸੀਗੀ ਬਰਖਾਣਾ ਲਾਈਨ ਦੀ ਦੱਸੀ ਆ ਉਹਨਾਂ ਨੇ, ਆਪਾਂ ਜਿਨ੍ਹਾਂ ਤੋਂ ਲਿਆ ਸੀ ਇਹ ਬੱਚਾ। ਇਹ ਆਪਾਂ ਬੱਚਾ ਤੁਹਾਨੂੰ ਮੈਂ ਦੱਸਦਾ ਇਹ ਬੱਚੇ ਬਾਰੇ।
ਅੱਛਾ, ਆਜੋ। ਹਾਂਜੀ।
ਆਪਣੇ ਇਹ ਇਹਦਾ ਇਹਦੀ ਇਹ ਨਾ ਜਦੋਂ ਆਪਾਂ ਲਿਆ ਬੱਚਾ ਆਹ, ਇਹਦੀ ਮਾਂ ਅਸੀਂ ਤੇ ਅਸੀਂ ਜਦੋਂ ਉੱਥੇ ਜੋਧਪੁਰ ਗਏ ਸੀ, ਆਪਣੇ ਪਿੰਡ ਨਾ ਇੱਕੀ ਦਿਨ ਗੁਰੂ ਸਾਹਿਬ ਰਹੇ ਵੇ ਆ।
ਹੂੰ ਅੱਛਾ ਜੀ।
ਇੱਕੀ ਦਿਨ ਗੁਰੂ ਸਾਹਿਬ ਰਹੇ ਕਰਕੇ ਨਾ ਉਹਦੇ ਮੂਹਰੇ ਸੁੱਚਾ ਘੋੜਾ ਲਾਉਂਦੇ ਆਪਾਂ।
ਅੱਛਾ ਜੀ।
ਉਹ ਸੇਵਾ ਇੱਕੀ ਦੇ ਇੱਕੀ ਦਿਨ ਸੁਬਾਹ ਮਾਰਨਿੰਗ ਸ਼ਾਮ ਨੂੰ ਹਨਾ, ਉਹ ਦੋ ਟਾਈਮ ਜਾਣੀ ਕਿ ਆਪਾਂ ਇੱਕੀ ਦਿਨ ਗੁਰੂ ਸਾਹਿਬ ਦੀ ਸੇਵਾ ਕਰਦੇ ਕਰਕੇ ਉਹਦੀ ਖਾਤਰ ਘੋੜਾ ਲਿਆਉਂਦਾ ਸੀ ਆਪਾਂ ਸੁੱਚਾ।
ਠੀਕ ਹੈ, ਸਹੀ ਹੈ। ਹੂੰ ਅੱਛਾ, ਇਹ ਸੁੱਚਾ ਰੱਖਿਆ ਆ।
ਸੁੱਚਾ ਘੋੜਾ ਘੋੜੀ ਤੇ ਨਹੀਂ ਛੱਡਦੇ ਉਹ ਬੱਚਾ ਆਪਾਂ ਜਿਹੜਾ ਰੱਖਦੇ ਆ।
ਅੱਛਾ, ਇਹ ਘੋੜੀ ਤੇ ਬਿਲਕੁਲ ਨਹੀਂ ਛੱਡ ਰਿਹਾ। ਇਹ ਕਿੰਨੀ ਏਜ ਕਿੰਨੀ ਹੋ ਗਈ ਇਹਦੀ?
ਨਹੀਂ ਨਹੀਂ ਵੀਰੇ, ਇਹ ਵੀਰੇ ਹੋਊਗਾ ਸਾਢੇ ਚਾਰ ਸਾਲ ਦੇ ਗੇੜ।
ਠੀਕ ਆ, ਸਹੀ ਆ।
ਹਾਂਜੀ,
ਤੇ ਹਾਈਟ ਹੋਈਟ?
ਹਾਈਟ ਵੀਰੇ ਦੀ ਇਕਾਹਠ ਇੰਚ।
ਇਕਾਹਠ ਇੰਚ ਆ ਨਾ। ਘੋੜਾ ਬਹੁਤ ਸੋਹਣਾ ਆ, ਬਹੁਤ ਸੁਨੱਖਾ ਘੋੜਾ ਇਹ ਵੀ।
ਹਾਂਜੀ ਹਾਂਜੀ, ਤੇ ਉਹਦੀ ਖਾਤਰ ਲਿਆਂਦਾ ਸੀ।
ਇਹ ਬਸ ਨਾ ਇਹਦੀ ਆਪ ਵੀ ਨਹੀਂ ਸਵਾਰੀ ਕਰਦੇ?
ਨਹੀਂ, ਆਪ ਆਪ ਕਰਨ ਲੱਗੇ ਜਾਣੀ ਕਿ ਜਦੋਂ ਦੇ ਉਦੋਂ ਉਹ ਤੋਂ ਲਾ ਦਿੰਦੇ ਆ ਫਿਰ ਅਸੀਂ ਗੁਰੂ ਸਾਹਿਬ ਵਾਲੀ ਸਵਾਰੀ ਤੋਂ, ਫਿਰ ਘਰੇ ਖੜਾ ਹੁੰਦਾ, ਫਿਰ ਦਾਣਾ ਪੱਠਾ ਪੈਂਦਾ, ਫਿਰ ਖਾਂਦਾ ਨਹੀਂ ਹਨਾ, ਜਿਵੇਂ ਉਵੇਂ ਜਾਨਵਰ, ਫਿਰ ਉਦਾਂ ਤਾਂ ਸਵਾਰੀ ਕਰ ਲਈਦੀ।
ਹੂੰ ਅੱਛਾ, ਉੱਦਾਂ ਸਵਾਰੀ ਕਰ ਲੈ।
ਉਦਾਂ ਚਾਲ ਚੂਲ ਬਹੁਤ ਸੋਹਣੀ ਚੱਲਦਾ, ਛੋਟੀ ਵੀ ਚਾਲ ਚੰਗੀ ਚੱਲਦਾ, ਵੱਡੀ ਚਾਲ ਵੀ ਚੰਗੀ ਚੱਲਦਾ ਵਾ।
ਹੂੰ ਹੂੰ ਮਤਲਬ ਸਵਾਰੀ ਕਰਦੇ ਆ ਪਰ ਉਦਾਂ ਘੋੜੀਆਂ ਤੇ ਨਹੀਂ।
ਹਾਂ ਹਾਂਜੀ ਹਾਂਜੀ, ਉਦਾਂ ਘੋੜੀ ਤੇ ਨਹੀਂ ਛੱਡੀ ਦਾ ਵੀਰੇ। ਹੈ ਇਹ ਤੂਫਾਨ ਟੂ ਦਾ।
ਅੱਛਾ, ਤੂਫਾਨ ਟੂ ਦਾ ਬੱਚਾ।
ਤੂਫਾਨ ਟੂ, ਚਲੋ ਮੈਂ ਨਹੀਂ ਘੋੜਾ ਦੇਖਿਆ ਉਹ, ਮੇਰੇ ਬਾਪੂ ਉਹਨਾਂ ਨੇ ਦੇਖਿਆ ਘੋੜਾ।
ਹੂੰ
ਤੂਫਾਨ ਟੂ ਆ ਜਿਹੜਾ, ਉਹਨੂੰ ਤੂਫਾਨ ਟੂ ਤਾਂ ਕਹਿੰਦੇ ਸੀ, ਤੂਫਾਨ ਵਰਗਾ ਸੀ ਉਹ ਜਮੇ।
ਅੱਛਾ ਜੀ।
ਘੋੜਾ ਚੰਗਾ ਬਹੁਤ ਆ ਉਹ, ਉਧਰ ਹੀ ਖੜਾ, ਅਜੇ ਵੀ ਖੜਾ ਉਹ, ਉਦੈਪੁਰ ਪੈਰਸ ਲਾਈਨ ਦੇ ਨਾਲ ਪਿੰਡ ਆ, ਉੱਥੇ ਖੜਾ ਵਾ, ਪਾਲੀ ਰੋਡ ਤੇ ਆ ਉਹ ਪਿੰਡ ਜੋਧਪੁਰ।
ਹੂੰ ਅੱਛਾ। ਹੂੰ
ਤੇ ਜੋਧਪੁਰੋਂ ਜਦੋਂ ਪਾਲੀ ਰੋਡ ਨੂੰ ਜਾਂਦੇ ਆਪਾਂ, ਉਹ ਰੋਡ ਦੇ ਉੱਤੇ ਆ ਉਹ ਪਿੰਡ, ਤੇ ਜਿੱਥੇ ਇਹਦਾ ਪਿਓ ਅੱਜ ਵੀ ਖੜਾ ਵਾ, ਪਰ ਉਮਰ ਖਾਸੀ ਚ ਇਹਦਾ ਪਿਓ।
ਹੂੰ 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 ਅੱਛਾ।
ਇਹਦੀ ਪਿਓ ਆ ਨਾ ਜਿਹੜਾ ਉਮਰ ਖਾਸੀ ਚ ਆ, ਤੇ ਇਹ ਅਲੀਸ਼ਾਨ ਲਾਈਨ ਹੀ ਆ, ਜਾਨੀ ਕਹਿਣ ਦਾ ਭਾਵ।
ਸਹੀ ਆ। ਅਲੀਸ਼ਾਨ ਲਾਈਨ ਦਾ ਡਾਇਰੈਕਟ ਡਾਇਰੈਕਟ ਲਾਈਨ ਚ ਆ ਗਿਆ।
ਹਾਂਜੀ, ਤੂਫਾਨ ਲਾਈਨ ਇੱਕ ਹੀ ਆ। ਹਾਂਜੀ ਹਾਂਜੀ ਵੀਰੇ, ਉਹਦੀ ਲਾਈਨ।
ਸਹੀ ਆ, ਸਹੀ ਆ।
ਹਾਂਜੀ
ਤੇ ਫਿਰ ਤਾਂ ਉਹ ਕਾਫੀ ਏਜ ਦਾ ਹੋ ਗਿਆ ਹੋਣਾ ਜੀ, ਤੁਸੀਂ ਇੰਨੀ ਹਿਸਟਰੀ ਦੱਸ ਰਹੇ ਆ ਤਾਂ ਉਹਦੀ ਏਜ।
ਹਾਂਜੀ। ਤੇ ਤਕਰੀਬਨ ਉਦਾਂ ਵੀਰੇ ਸਾਨੂੰ ਇਹਦਾ ਡਿਜ਼ਾਈਨ ਵੀ ਚੰਗਾ ਲੱਗਿਆ, ਅਸੀਂ ਜਾ ਕੇ ਲੈ ਲਿਆ।
ਹੂੰ
ਤੇ ਸੀ ਉਦੋਂ ਤਾਂ ਬਹੁਤ ਜ਼ਿਆਦਾ ਲਿੱਸਾ ਸੀ, ਸ਼ਮਸ਼ਾਦ ਵੀਰੇ ਉਹਨਾਂ ਨੇ ਤਾਂ ਦੇਖਿਆ ਉਦੋਂ ਕਿ ਬਾਹਲਾ ਜ਼ਿਆਦਾ ਲਿੱਸਾ ਸੀ ਜਦੋਂ ਲੈ ਕੇ ਆਏ ਆਏ ਅਸੀਂ।
ਹੂੰ ਹੂੰ ਹੂੰ
ਸ਼ਮਸ਼ਾਦ ਵੀਰਾ ਉਦੋਂ ਪੈਰ ਬਣਾ ਕੇ ਗਿਆ ਸੀ, ਇਹਦੇ ਵੀ ਬਣਾ ਕੇ ਗਿਆ, ਆਪਣੇ ਸ਼ੇਰਲੀ ਦੇ ਵੀ ਪੈਰ ਬਣਾ ਕੇ ਗਿਆ ਵੀਰਾ ਉਦੋਂ।
ਅੱਛਾ।
ਤੇ ਉਦੋਂ ਅਸੀਂ ਦੇਖ ਕੇ ਵੀਰੇ ਮੈਨੂੰ ਕਿਹਾ, ਵੀਰੇ ਨੇ ਵੀ ਸਮਾਂ ਦੀ ਕਿਹਾ ਮੈਨੂੰ ਕਿ ਯਾਰ ਆਰਚੀ ਬੱਚਾ ਉਦਾਂ ਚੰਗਾ ਪਰ ਸਾਂਭ ਵੱਲੋਂ ਮਾਰਿਆ ਪਿਆ।
ਹੂੰ ਅੱਛਾ
ਮੈਂ ਕਿਹਾ ਹਾਂ ਵੀਰੇ ਯਾਰ ਉਧਰ ਨੂੰ ਲੈ ਕੇ ਆਇਆ। ਕਹਿੰਦਾ ਜੋਧਪੁਰੋਂ ਇਹ ਲਿਆਂਦਾ? ਮੈਂ ਕਿਹਾ ਹਾਂ, ਇਹ ਜੋਧਪੁਰੋਂ ਲਿਆਈ ਸੀ।
ਅੱਛਾ।
ਹਾਂਜੀ
ਤੇ ਹਲੇ ਵੀ ਮਤਲਬ ਹਜੇ ਵੀ ਹੋਰ ਭਰ ਸਕਦਾ ਆ ਆਰਾਮ ਨਾਲ, ਕੁਛ ਨਹੀਂ ਹੈਗੀ।
ਹਾਂਜੀ ਵੀਰੇ, ਹੋਰ ਭਰ ਜਾਣਾ, ਹਜੇ ਉਮਰ ਕੁਛ ਨਹੀਂ ਨਾ, ਉਮਰ ਕੋਈ ਬਾਹਲੀ ਨਹੀਂ ਹੈ।
ਉਹੀ ਕਹਿੰਦਾ ਹਲੇ ਤਾਂ ਹੋਰ ਭਰਨਾ ਆ।
ਹਾਂਜੀ ਹਾਂਜੀ ਹਾਂਜੀ
ਤੇ ਕਾਫੀ ਸੋਹਣਾ ਇਹ ਵੀ ਦਿਖਣ ਲੱਗ ਪੈਣਾ ਘੋੜਾ ਤਾਂ ਬੜਾ ਵਧੀਆ ਆ।
ਹਾਂਜੀ ਵੀਰੇ, ਬਹੁਤ ਸੋਹਣਾ। ਅਗਲੀ ਵਾਰੀ ਨੂੰ ਵਾਹਿਗੁਰੂ ਕਰੇ ਕਿਰਪਾ।
ਹਜੇ ਵੀ ਸਨੱਖਪਣਾ ਵਾਲਾ ਆ, ਤੁਰਦਾ ਵਾਲਾ ਵਧੀਆ ਤੇ।
ਹਾਂ, ਵਾਹਿਗੁਰੂ ਕਿਰਪਾ ਕਰੇ ਕਿ ਉਦਾਂ ਵੀ ਰਿਜ਼ਲਟ ਵੱਲੋਂ ਵੀ ਚੰਗਾ ਹੋਊਗਾ। ਇਹਦੀ ਮਾਂ ਚੰਗੀ ਸੀ, ਮੈਂ ਮਾਂ ਦੇਖੀ ਉਹਨਾਂ ਕੋਲ ਖੜੀ, ਤੇ ਉਦਾਂ ਮਾਂ ਬਹੁਤ ਜ਼ਿਆਦਾ ਚੰਗੀ ਸੀ, ਖੁੱਲੀ ਖਾਲੀ ਬਹੁਤ ਸੀ ਇਹਦੀ ਮਾਂ।
ਹਾਂ ਓਕੇ ਹਾਂ ਹਾਂ ਸਹੀ ਆ, ਮਤਲਬ ਬੱਚੇ ਜਿਹੜੇ ਵਧੀਆ ਆ ਸਕਦੇ।
ਹਾਂ ਆ ਬਾਕੀ ਅਸਲ ਮਾਰਵਾੜੀ ਕੱਦ ਆ ਜਿਹੜਾ ਵੀਰੇ, ਉਹ ਸਹੀ ਆ ਇਹਦੀ ਮਾਂ ਦਾ, ਸੱਠ ਉਨਾਹਠ ਇੰਚ ਕੱਦ ਦੀ ਮਾਂ ਹੈ ਇਹਦੀ।
ਅੱਛਾ ਓਕੇ। ਇਹਦਾ ਵੀ ਕੱਦ ਸਹੀ ਆ, ਜੇ ਮਾਰਵਾੜੀ ਪਾਸੇ ਨੂੰ ਚੱਲਦੇ ਆ ਤਾਂ ਬਾਹਠ ਤਰੇਹਠ ਜਿਹੜਾ ਕ੍ਰਾਈਟੀਰੀਆ ਤਾਂ ਉਹੀ ਆ ਉਹਦਾ ਚੱਲਦਾ ਆ,
ਹਾਂਜੀ, ਕਿਉਂਕਿ ਮਾਰਵਾੜੀ ਅਸਲ ਤਾਂ ਬਾਹਠ ਤਰੇਹਠ ਇੱਥੇ ਹੀ ਖੜਦੇ ਆ ਅਸਲ, ਹਨਾ। ਹਾਂਜੀ ਹਾਂਜੀ ਹਾਂਜੀ, ਸ਼ਨਾਖਤ ਤਾਂ ਇੱਥੇ ਹੀ ਰਹਿ ਜਾਂਦੀ ਆ ਮੁੜ ਕੇ ਉਦੋਂ ਉੱਪਰ ਤਾਂ ਫਿਰ
ਬਾਹਲਾ ਹੀ ਉੱਪਰ ਵੀ ਜਾਣ ਲੱਗ ਪਿਆ ਆ ਉਹਦਾ।
<laughs> ਘੱਟ।
ਚੱਲ ਕੋਈ ਚੱਕਰ ਨਹੀਂ, ਪਰ ਇਹ ਚੀਜ਼ ਜਿਹੜੀ ਆ ਜੇ ਸੱਠ ਤੋਂ ਪਲੱਸ ਆ ਤਾਂ ਤਕਰੀਬਨ।
ਹਾਂ ਹਾਂਜੀ ਵੀਰੇ,
ਨਾਲੇ ਇੱਕ ਹੋਰ ਗੱਲ ਆ ਵੀਰੇ, ਕਿਸੇ ਬੰਦੇ ਦੀ ਇੰਟਰਵਿਊ ਕਰ ਰਿਹਾ ਸੀ, ਉਹਨੂੰ ਵੀ ਇਹੀ ਗੱਲ ਕਹੀ ਆ, ਕਹਿੰਦਾ ਜੇਕਰ ਹੁਣ ਆਪਾਂ ਸੱਤਰ ਇੰਚ ਦਾ ਘੋੜਾ ਆ, ਪੈਂਹਠ ਇੰਚ ਦਾ ਘੋੜਾ, ਉਹ ਤੇ ਚੜ੍ਹਨਾ ਹੀ ਔਖਾ ਲੱਗਦਾ ਫਿਰ ਜੇ ਜੇ
ਹਾਂਜੀ ਹਾਂਜੀ ਵੀਰੇ, ਹਾਂ ਵੀਰੇ, ਬਾਕੀ ਕਿਉਂਕਿ ਨਹੀਂ ਵੀਰੇ ਚੜਨਾ ਤਾਂ ਚਲੋ ਜਿਹਨੇ ਚੜਨਾ ਹੋਣਾ ਸ਼ਮਸ਼ਾਦ ਆ, ਹੁਣ ਇਹਦੀਆਂ ਕਿਤੇ ਵੀਡੀਓ ਘੱਟ ਵੀਡੀਓ ਵਾਇਰਲ ਹੋ ਗਿਆ ਹਨਾ, ਇਹ ਚੜਦਾ ਨਾ।
ਉਹ ਚੜ੍ਹਦਾ ਇਹ ਇਹ ਤਾਂ ਮੈਂ ਅੱਗੇ ਵੀ ਗੱਲ ਕਰਦਾ ਵੀ ਇਹ ਤਾਂ ਲੰਬ ਬਣਾਈ ਰੱਖਦਾ,
ਤੇ ਬਾਕੀ ਉਹੀ ਗੱਲ ਕਿ ਜਵਾਨੀ ਜਵਾਨੀ ਆ ਗਈ। ਹਾਂ, ਇਹਦਾ ਲੰਬ ਕੱਢੀ ਰੱਖਦਾ। ਹਾਂ, ਇਹ ਤਾਂ ਗੱਲ ਹੈ।
ਇਹ ਤਾਂ ਪੂਰੀ ਲੰਬ ਕੱਢਦਾ ਹੈ ਘੋੜੇ ਦੀ।
ਹਾਂ ਤੇ ਚਲੋ ਬਾਈ ਵਧੀਆ ਭਰਾ ਮੇਰਾ ਇਹ ਵੀ ਹਨਾ, ਬਹੁਤ ਸੋਹਣਾ ਘੋੜਾ ਵਾ ਇਹਦੇ ਵਾਲਾ ਵੀ।
ਨਹੀਂ ਵਧੀਆ, ਚਲੋ ਪ੍ਰੈਕਟਿਸ ਹੁੰਦੀ ਰਹੀ, ਚੀਜ਼ ਵੀ ਬਹੁਤ ਵਧੀਆ ਮਿਲੀ ਉਹ ਬਾਈ ਕੋਲ।
ਬਾਕੀ ਬਾਈ ਬਾਈ ਬਾਕੀ ਬਾਈ ਇਹ ਮਿਹਰਬਾਨ ਵੱਲੋਂ ਜਿਹੜੀਆਂ ਤੈਅ ਹੋ ਗਈਆਂ ਗੱਲਾਂ, ਉਹ ਉਹਦੇ ਘਰੇ ਘੋੜਾ ਜਾਣਾ ਹੀ ਜਾਣਾ।
ਹੂੰ ਜਾਣਾ ਹੀ ਜਾਣਾ, ਇਹ ਗੱਲ ਹੈ। ਜੇ ਤੁਸੀਂ ਇੰਨਾ ਮਰਜ਼ੀ ਉਸ ਚੀਜ਼ ਤੋਂ ਦੂਰ ਵੀ ਰਹਿ ਲਓ, ਜਿਹਦੇ ਜਾਣਾ ਹੈ ਨਾ ਉਹਦੇ।
ਹਾਂ, ਘੋੜਾ ਜਾਣਾ ਹੀ ਜਾਣਾ ਜਿਹਦੇ ਘਰੇ। ਹਾਂ
ਆਪਣੇ ਅੰਮ੍ਰਿਤਸਰ ਗਏ ਸੀ, ਉੱਥੇ ਇੱਕ ਬੰਦੇ ਨੇ ਦੱਸਿਆ, ਕਹਿੰਦਾ ਵੀ ਘੋੜਾ ਲੱਭਦੇ ਫਿਰਦੇ ਸੀ ਤੇ ਸਾਡੇ ਏਰੀਏ 'ਚ ਬੰਦੇ ਦਾ ਘੋੜਾ ਸੀਗਾ, ਉਹ ਘੋੜਾ ਉਹੀ ਵੈਸੇ ਘੁਮਾਉਣ ਲੈ ਕੇ ਆਏ ਆ, ਘੋੜਾ ਅੜੀ ਕਰਦਾ ਕਰਦਾ ਉਹਨਾਂ ਦੇ ਘਰ ਵੜ ਗਿਆ।
ਹਾਂਜੀ ਵੀਰੇ, ਹਾਂਜੀ ਹਾਂਜੀ, ਠੀਕ ਹੈ ਵੀਰੇ।
ਉਹਨੇ ਅੜੀ ਕਰਦਾ ਘੋੜਾ ਘਰ ਵੜਿਆ ਤਾਂ ਉੱਥੇ ਹੀ ਖਰੀਦ ਲਿਆ। ਉਹ ਕਹਿੰਦਾ ਤੂੰ ਘੋੜਾ ਲੈ ਕੇ ਚੱਲ ਘਰ ਨੂੰ, ਮੈਂ ਤੇਰੇ ਮਗਰ ਪੈਸੇ ਲੈ ਕੇ ਆ ਗਿਆ। ਉਹ ਜਾਣੀ ਘੋੜੇ ਨੇ ਉਸ ਘਰ ਆਣਾ ਸੀ, ਉਹਨੇ ਘੋੜੇ ਨੇ ਆਪੇ ਘਰ ਲੱਭ ਲਿਆ, ਅੜੀ ਕਰਕੇ ਉਹਨਾਂ ਦੇ ਘਰ ਵੜਿਆ।
ਹਾਂ ਵੀਰੇ, ਬਾਕੀ ਜਿਹਨੂੰ ਉਹ ਹਾਂ
ਉਹ ਕਹਿੰਦੇ ਅਸੀਂ ਘੋੜਾ ਲੱਭਦੇ, ਸਾਨੂੰ ਪਤਾ ਵੀ ਨਹੀਂ ਸੀ ਵੀ ਸਾਡੇ ਏਰੀਏ 'ਚ ਇਹ ਘੋੜਾ ਖੜਾ ਆ।
ਉਹੀ ਗੱਲ ਜਿਵੇਂ ਉਹ ਅੰਕਲ ਹੁਣੀ ਕਹਿੰਦੇ ਹੁੰਦੇ ਆ, ਕਹਿੰਦਾ ਜਿੱਧਰਲੇ ਪਾਸੇ ਪੈਸਾ ਨਾ, ਕਹਿੰਦਾ ਘੋੜੀ ਉਧਰ ਨੂੰ ਤੁਰੀ ਜਾਂਦੀ।
ਹੂੰ ਹੂੰ ਬਿਲਕੁਲ।
ਕਿ ਉਹੀ ਗੱਲ ਕਿ ਵੀਰੇ ਪੈਸੇ ਤਾਂ ਅਲੱਗ ਰਹਿ ਗਈ ਗੱਲ ਆਪਦੀ ਥਾਂ ਵਾ ਹਨਾ, ਪਰ ਦਿਲ ਵੱਡਾ ਹੋਣਾ ਚਾਹੀਦਾ ਜੇ ਘੋੜਾ ਹੀ ਬਣਾਉਣਾ ਹਨਾ।
ਹਾਂ, ਘੋੜਾ ਬਣਾਉਣਾ, ਬਿਲਕੁਲ ਸਹੀ ਗੱਲ।
ਜਿਹਨੇ ਘੋੜਾ ਬਣਾਉਣਾ ਨਾ, ਘੋੜਾ ਤਾਂ ਬਾਈ ਮੁੱਠੀ ਨਾਲ ਵੀ ਬਣਾ ਲੈਣਾ ਜਿਹਨੇ ਘੋੜਾ ਬਣਾਉਣਾ ਹਨਾ।
ਹਾਂ, ਬਿਲਕੁਲ ਬਿਲਕੁਲ
ਜਿਹਨੇ ਘੋੜਾ ਜਿਹਨੇ ਬਣਾਉਣਾ ਹੀ ਨਹੀਂ ਹਨਾ, ਫਿਰ ਗੱਲਾਂ ਹੀ ਕਰਨੀਆਂ ਹਨਾ। ਗੱਲਾਂ ਵਾਲੇ ਬਾਹਲੇ ਨੇ, ਸਾਨੂੰ ਬਹੁਤ ਮਿਲਦੇ ਆ, ਸਾਡੇ ਨਾਲ ਬਹੁਤ ਗੱਲਾਂ ਕਰਦੇ ਆ।
ਬਿਲਕੁਲ। ਹਾਂ
ਜਿਹਨੇ ਬੱਕਰੀ ਨਹੀਂ ਰੱਖੀ ਹੁੰਦੀ ਨਾ, ਉਹ ਥਈਏ ਨੂੰ ਆ ਕੇ ਦੱਸਦਾ ਹੁੰਦਾ ਯਾਰ ਨਹੀਂ ਨਹੀਂ ਤੁਸੀਂ ਥਈਆ ਐ ਨਹੀਂ ਕੀਤਾ, ਸਾਨੂੰ ਪਤਾ ਪਤਾ ਇਹ ਗੱਲ ਦਾ।
ਅੱਜ ਦੇ ਸਮੇਂ 'ਚ ਨਾ ਫੋਨ 'ਚ ਵੱਧ ਨੇ ਘੋੜੇ, ਖੋਣੀਆਂ ਦੇ ਘੱਟ ਨੇ।
ਹਾਂ, ਫੋਨ ਖੋਨੀਆਂ ਚ ਘੱਟ
ਹਾਂ, ਖੁੰਡੀਆਂ ਦੇ ਘੱਟ ਨੇ।
ਕੱਚ 'ਚ ਪੁਰਾਣੀ ਬੁੜੀ ਦੇ ਸੰਦੂਕ ਵਾਂਗੂ ਜਦੇ ਫੋਲ ਕੇ ਕਹਿੰਦੇ ਆ ਉਹਦਾ ਉਹਦਾ ਉਹਦਾ,
ਨੇ, ਵੱਡੀ ਗੱਲ ਆ ਜੀ। ਹਾਂ, ਉਹਦਾ ਉਹਦਾ ਉਹਦਾ
ਹੂੰ,
ਨਾਲੇ ਦੇਖਿਆ ਨਹੀਂ ਹੁੰਦਾ।
ਉਹੀ ਯੂਟਿਊਬਰ ਕੀੜੇ ਜ਼ਿਆਦੇ ਆ ਵੀਰੇ।
ਬਿਲਕੁਲ। ਹਾਂ,
ਆਹੋ, ਯੂਟਿਊਬਰ ਕੀੜੇ ਕਹਿ ਸਕਦੇ ਆ ਆਪਾਂ।
ਮੇਰਾ ਕੰਮ ਮੇਰਾ ਬੰਦ ਕਰਾ ਦੀ ਬਈ।
ਨਹੀਂ ਨਹੀਂ, ਤੇਰਾ ਕੰਮ ਨਹੀਂ ਬੰਦ ਹੁੰਦਾ ਵੀਰੇ, ਕਿਉਂਕਿ ਨਹੀਂ ਹੁਣ ਤੇਰੀਆਂ ਵੀਡੀਓ ਵੀਰੇ ਲੋਕ ਸੁਣਨਗੇ, ਤੇਰੀਆਂ ਦੇਖਣਗੇ ਹਨਾ ਵੀਡੀਓ।
ਇਹ ਉਹ ਜਿੰਨਾਂ ਦੇ ਫੋਨ 'ਚ ਘੋੜੇ ਨੇ, ਹੁਣ ਤੂੰ ਐ ਨਹੀਂ ਨਾ ਕਹਿਣਾ
ਬਿਲਕੁਲ ਬਿਲਕੁਲ।
ਤੁਹਾਡਾ ਪ੍ਰੋਫੈਸ਼ਨਲ ਆ, ਜਿਹੜੇ ਮੇਰੇ ਵਰਗੇ ਕਹਿੰਦੇ ਆ।
ਤੁਹਾਡਾ ਤਾਂ ਕੰਮ ਆ ਹਨਾ, ਤੁਸੀਂ ਤਾਂ ਬਾਈ ਦਿਖਾਉਣੀ ਦਿਖਾਉਣੀ ਹਨਾ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ
ਤੇ ਹੁਣ ਜਿਹੜਾ ਤੇ ਮੇਰੇ ਵਰਗਾ ਕਹਿ ਦਿੰਦਾ ਯਾਰ ਲੈ ਇਹਨਾਂ ਨੂੰ ਬੜਾ ਪਤਾ, ਇਹ ਜ਼ਿਆਦੀ ਮੱਤਾਂ ਦਿੰਦੇ ਲੱਗਦੇ ਆ, ਇਹ ਐ ਮੁੱਛਾਂ ਖੜੀਆਂ ਕਰਕੇ ਫਲਾਨਾ ਕਰਦੇ, ਧੋਖਾ ਕਰਦੇ। ਯਾਰ ਤੁਹਾਨੂੰ ਉਹਦੇ ਤੱਕ ਕੀ, ਜਦ ਬਰਾਬਰ ਖੜੋ।
ਹਾਂ, ਸਹੀ ਗੱਲ ਹੈ, ਬਿਲਕੁਲ।
ਗੱਲ ਮੁੱਕਦੀ ਤਾਂ ਇਹ ਹੈ ਜੀ ਵੀ ਘੋੜਾ ਬੰਦਾ ਚੰਗਾ ਮਾੜਾ ਹੋ ਸਕਦਾ, ਘੋੜਾ ਨਹੀਂ ਹੁੰਦਾ। ਜੇ ਤੁਹਾਡਾ ਘੋੜੇ ਨਾਲ ਤੁਹਾਡਾ ਹੀ ਮਨ ਸੰਤੁਸ਼ਟ ਨਹੀਂ ਹੈਗਾ, ਤੁਸੀਂ
ਹਾਂ,
ਹਾਂ, ਬਿਲਕੁਲ।
ਦੁਨੀਆਦਾਰੀ ਤੋਂ ਕੀ ਲੈਣਾ? ਆਹ ਖੜਾ ਇਹਦਾ,
ਉਹ ਸਹੀ ਗੱਲ ਆ ਵੱਡੀ।
ਹਾਂ,
ਇਹਦਾ ਮਨ ਖੁਸ਼ ਆ, ਗੱਲ ਨਿਬੜ ਗਈ।
ਹਾਂ, ਵੱਡੀ ਗੱਲ।
ਗੱਲ ਨਿਬੜ ਗਈ।
ਮੇਰਾ ਮੇਰੇ ਕੋਲ ਖੜਾ ਤੇ ਦੁਨੀਆ ਨਹੀਂ ਜਿੱਤੀ ਕਿਸੇ ਨੇ।
ਹੂੰ,
ਬਿਲਕੁਲ,
ਕਿਹਨੂੰ ਚੰਗਾ ਕਹਿੰਦੀ?
ਨਹੀਂ ਜਿੱਤੀ ਵੀਰੇ, ਸਹੀ ਗੱਲ ਆ,
ਇੱਕ ਚੀਜ਼ ਦਾ ਨਾਂ ਲਓ ਜਿਹਨੂੰ ਸਾਰੀ ਦੁਨੀਆ ਚੰਗਾ ਕਹਿ ਦੇਵੇ।
ਕੋਈ ਵੀ ਨਹੀਂ। ਉਹ ਤਾਂ ਜੇ ਮੈਂ ਕਹਿੰਦਾ ਤੁਸੀਂ ਨਾ ਸਭ ਤੋਂ
ਕੋਈ ਵੀ ਨਹੀਂ
ਬਸ ਮਨ ਖੁਸ਼ ਚਾਹੀਦਾ
ਜੱਗ ਨਹੀਂ ਜਿੱਤਿਆ।
ਸਾਰਾ ਕੁਝ ਸਾਰਾ ਕੁਝ ਲੱਭ ਕੇ ਲੈ ਆਉਂਗੇ ਤਾਂ ਇੱਕ ਬੰਦਾ ਤਾਂ ਹੁੰਦਾ ਹੀ ਆ ਵਿਚਲਾ, ਜਿਹੜਾ ਕਹਿੰਦਾ ਵੀ ਨਹੀਂ ਯਾਰ ਇਹ ਏਦਾਂ ਨਹੀਂ ਤਾਂ ਏਦਾਂ ਹੁੰਦੀ, ਜ਼ਿਆਦਾ ਵਧੀਆ
ਹਾਂਜੀ,
ਐਦਾਂ।
ਹੋਣੀ।
ਆ ਇਦਾਂ
ਉਹ ਹੂੰ,
ਹੁਣ ਆ ਆ ਘੋੜਾ ਖੜਾ, ਆ ਬੰਦਾ ਖੜਾ, ਇਹਨੇ ਇੱਕ ਵੀ ਫਲਟ ਨਹੀਂ ਕੱਢਣਾ ਇਹਦਾ ਘੋੜਾ।
ਹਾਂ
ਬਿਲਕੁਲ।
ਤੇ ਮੈਨੂੰ ਲਾ ਲੈ, ਤੂੰ ਲਾ ਲੈ, ਤੂੰ ਲੱਗ ਜਾ, ਆਪਾਂ ਸੌ ਕੱਢ ਦਾਂਗੇ, ਮੇਰੇ ਵਾਲਾ ਘੋੜਾ ਆਊ।
ਹਾਂ
ਮੈਂ ਇੱਕ ਚ ਨਹੀਂ ਕਹਿਣਾ ਨਹੀਂ ਇਹ ਐ ਨਹੀਂ, ਇਹ ਤਾਂ ਉਹੀ ਕਰਦਾ।
ਹਾਂ
ਪੈਰ
ਹੂੰ,
ਹਾਂ
ਘਮਾਉਂਦਾ, ਪੈਰ ਘਮਾ ਕੇ ਧਰਦਾ। ਮੰਨ ਲਾ ਕੋਈ ਵੀ ਘੋੜਾ ਇਹਦਾ ਚਾਹੇ ਮੇਰਾ, ਜੇ ਤੂੰ ਕਹੇਂਗਾ ਬਾਈ ਯਾਰ ਤੇਰਾ ਘੋੜਾ ਪੈਰ ਕਰਦਾ, ਨਹੀਂ ਨਹੀਂ ਇਹ ਤਾਂ ਉਹੀ ਅੱਜ ਹੀ ਕਰਦਾ, ਅੱਗੇ ਤਾਂ ਕਦੇ ਕੀਤਾ ਨਹੀਂ।
ਹਾਂ ਜੀ ਕਰਦਾ ਨਹੀਂ, ਹਾਂ ਉਹ ਕਰਦਾ।
ਇਹ ਚਾਲ ਚ ਪਾਇਆ ਸੀ, ਓਦਾਂ ਕਰਦਾ ਏਦਾਂ, ਇਹ ਚਾਲ ਚ ਜਾਂਦਾ ਆ ਕਹਿੰਦਾ।
ਆਹ ਚੀਜ਼ ਆ। ਫਿਰ ਆਪਦਾ ਗੱਲ ਨਿਬੇੜ ਨਿਬੜਦੀ ਇਹ ਆ ਵੀ ਜਿਹਨੂੰ ਜੇ ਤੁਹਾਡਾ ਘੋੜਾ ਘੋੜੀ ਘਰੇ ਰੱਖਿਆ, ਤੁਹਾਨੂੰ ਜਚਣਾ ਚਾਹੀਦਾ।
ਬਿਲਕੁਲ।
ਦੁਨੀਆ ਤਾਂ ਕਿਸੇ ਨੇ ਨਹੀਂ ਜਿੱਤੀ,
ਹਾਂ,
ਦੁਨੀਆ ਥੋੜਾ ਜਿਹਾ ਹੋਣੀ।
ਦੁਨੀਆ ਤੋਂ ਕੀ ਲੈਣਾ, ਆਪਦਾ ਮਨ
ਉਹ ਇੱਕ ਉਹ
ਦੁਨੀਆ ਨੂੰ।
ਖੁਸ਼ ਚਾਹੀਦਾ।
ਸਿਆਣੇ ਸੁਣਾਉਂਦੇ ਨਹੀਂ ਹੈਗੇ, ਕਹਿੰਦੇ ਕੋਈ ਕੋਈ ਬੰਦੇ ਸੀਗੇ ਦੋ ਪਿਓ ਪੁੱਤ ਤੁਰੇ ਜਾਂਦੇ, ਪਿਓ ਪੁੱਤ ਨਾਲ ਖੋਤਾ ਸੀਗਾ। ਉਹ ਪਹਿਲਾਂ ਖੋਤਾ ਵੀ ਤੁਰਿਆ ਆ, ਤਿੰਨੇ ਦੋ ਪਿਓ ਪੁੱਤ ਵੀ ਤੁਰੇ।
ਹਾਂਜੀ ਵੀਰੇ,
ਇੱਕ ਪਿੰਡ ਉਹਨੇ ਕਿਹਾ, ਉਹ ਕਹਿੰਦਾ ਯਾਰ ਤਿੰਨੇ ਹੀ ਤੁਰੇ ਜਾਂਦੇ ਆ, ਖੋਤੇ ਦੇ ਉੱਤੇ ਤਾਂ ਬਹਿ ਜਾਣਾ ਇੱਕ ਜਣਾ।
ਹਾਂਜੀ ਹਾਂਜੀ, ਹਾਂ
ਉਹ ਮੁੰਡਾ ਖੋਤੇ ਉੱਤੇ ਬਹਿ ਗਿਆ, ਪਿਓ ਮੂਹਰੇ ਤੁਰ ਲੈ ਕੇ ਤੁਰ ਪਿਆ।
ਹਾਂਜੀ,
ਅਗਲੇ ਪਿੰਡ ਕਹਿੰਦਾ ਯਾਰ ਕਿਆ ਇਹ ਖੋਤੇ ਦੇ ਉੱਤੇ ਪਿਓ ਮੁੰਡਾ ਬੈਠਾ, ਪਿਓ ਮੂਹਰੇ ਲਾਏ ਆ ਖੋਤਾ ਖਿੱਚਣ।
ਹਾਂ ਉਹੀ ਗੱਲਾਂ ਵੀਰੇ। ਬਾਕੀ
ਅਗਲੇ ਚ ਅਗਲੇ ਪਿੰਡ ਲੰਘਣ ਲੱਗਾ, ਪਿਓ ਉੱਤੇ ਬਿਠਾਤਾ। ਉਹ ਕਹਿੰਦਾ ਯਾਰ ਪਾਗਲ ਨਹੀਂ, ਕਹਿੰਦਾ ਖੋਤਾ ਕੋਲ ਆ, ਇੱਕ ਤੁਰਿਆ ਜਾਂਦਾ ਇੱਕ ਬੈਠਾ, ਦੋਏ ਉੱਤੇ ਬਹਿ ਜਾਣ।
ਹਾਂ, ਉਹ ਉਹੀ ਗੱਲ ਕੋਈ ਹੁਣ ਹੁਣ ਜੇ ਹੁਣ
ਉਹ ਤੋਂ ਅਗਲੇ ਪਿੰਡ ਜਾ ਕੇ ਕਹਿੰਦੇ ਜੀ ਦੋਏ ਜਣੇ ਉੱਤੇ ਬੈਠੇ ਆ, ਸਾਲਿਆਂ ਨੇ ਆਪ ਤਾਂ ਮਾਰਨਾ ਖੋਤਾ ਮਾਰਨਾ।
ਖੋਤੇ ਦੇ ਤਰਸ ਤੇ ਨਹੀਂ
ਉਹਨੀ ਤੀਜੇ ਦਿਨ ਫੇਰ ਉੱਤੇ ਤੁਰ ਪਏ ਤਿੰਨੇ ਜਣੇ। ਕਹਿੰਦਾ ਯਾਰ ਆਪ ਤਾਂ ਤੁਰਿਆ ਜਾਂਦੇ, ਖੋਤਾ ਵੀ ਨਾਲ ਤੁਰਿਆ। ਉਹਨੇ ਖੋਤਾ ਚੱਕ ਲਿਆ ਡੰਡਾ ਪਾ ਕੇ, ਉਹ ਸਾਲੇ ਪਾਗਲ ਨਹੀਂ, ਖੋਤਾ ਚੱਕ ਕੇ ਤੁਰੇ, ਖੋਤੇ ਨਾਲ ਤੋਰ ਲੈਣਾ। ਉਹ ਐਵੇਂ ਆ, ਦੁਨੀਆ ਨਹੀਂ ਜਿੱਤ ਹੋਣੀ
ਦੁਨੀਆ।
ਦੁਨੀਆ ਦੀ ਜਤੂੜੀ।
ਇਹ ਜਣੀ, ਤੁਸੀਂ ਕੁਛ ਕਰ ਲਓ, ਅਗਲੇ ਹਰੇਕ ਨੇ ਆਪਣਾ ਵਿਊ ਦੇਣਾ।
ਹਾਂ, ਬਾਕੀ ਬਾਈ ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਜਿਹਨੇ ਨਵੇਂ ਬੰਦੇ ਨੇ ਵੀ ਘੋੜੀ ਰੱਖਣੀ ਆ, ਚਾਹੇ ਕੋਈ ਪੁਰਾਣਾ ਚਾਹੇ ਨਵਾਂ ਹਨਾ, ਪਰ ਬਾਈ ਘੋੜੀ ਰੱਖੋ ਰੱਖੋ, ਠੀਕ ਆ, ਇਹ ਨਹੀਂ ਕੋਈ ਗੱਲ ਹਨਾ, ਪਰ ਆ ਨਵੇਂ ਮੇਰੇ ਵਰਗੇ ਕਰ ਜਾਂਦੇ ਆ ਕੋਈ ਧੱਕਾ ਭਲਾ ਹਨਾ, ਪਰ ਉਹਦੀਆਂ ਗੱਲਾਂ ਛੱਡ ਕੇ ਹਨਾ, ਮੈਂ ਇਹ ਗੱਲ ਕਹਿੰਦਾ ਜੇ ਨਵੇਂ ਬੰਦੇ ਨੇ ਕਿਸੇ ਨੇ ਘੋੜੀ ਰੱਖਣੀ ਵੀ ਆ ਹਨਾ, ਪਰ ਮੇਰਾ ਬਾਈ ਬਣ ਕੇ ਖਾਲੀ ਘੋੜੀਆਂ ਦਾ ਚਲੋ ਆਪਾਂ ਨੂੰ ਨਹੀਂ ਪਤਾ ਲੱਗਦਾ ਹਨਾ, ਗੱਭਣ ਘੋੜੀ ਲਵੋ,
ਹੂੰ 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 ਗੱਬਣ ਲਓ, ਚੈੱਕ ਪਾਸ ਕਰਾ ਕੇ ਐਨ ਚੰਗੀ ਤਸੱਲੀ ਦੇ ਨਾਲ।
ਚੈੱਕ ਪਾਸ ਕਰਾ ਕੇ ਘੋੜੀ ਲੈ ਲਓ ਹਨਾ, ਉਹ ਬੰਦੇ ਦਾ ਕਦੇ ਸ਼ੌਂਕ ਨਾ ਮਰੂਗਾ।
ਬਿਲਕੁਲ।
ਜਿਹੜੇ ਬੰਦੇ ਨੇ ਗੱਭਣ ਘੋੜੀ ਪਹਿਲੀ ਵਾਰੀ ਲੈ ਲਈ ਨਾ,
ਹੂੰ
ਉਹ
ਪਹਿਲੀ ਵਾਰੀ ਘੋੜੀ ਗੱਭਣ ਲੈ ਲਈ, ਉਹਦੇ ਘਰੇ ਜਾ ਕੇ ਸੂਪੀ, ਉਹਨੂੰ ਆਸ ਹੋ ਜਾਂਦੀ ਆ।
ਹੂੰ ਬਿਲਕੁਲ।
ਹੁਣ ਲੋਕਾਂ ਦੇ ਨਾ ਨਵਿਆਂ ਦੇ ਮਨ 'ਚ ਕੀ ਹੋਇਆ, ਵੀਡੀਓ ਦੇਖ ਕੇ ਵੀ ਉਹਦੀ ਇੰਨੀ ਫੀਸ ਆ, ਉਹਦੀ ਇੰਨੀ, ਉਹ ਇੰਨੇ ਕਮਾ, ਹਿਸਾਬ ਲਾ ਲੈਂਦੇ ਆ, ਚਾਹੇ ਘੋੜੀ ਦੋ ਜੰਪ ਲੈਂਦੀ ਆ, ਚਾਹੇ ਘੋੜੀ ਉਹੀ ਦੋ ਮਾਰੀ ਵੀ ਇਹ ਟੈਂਪੂ ਇਹਦੇ ਘਰੇ ਆ ਕੇ ਲੱਗ ਗਿਆ, ਇਹਨੇ ਬਣਾ ਲਈ ਫੀਸ ਉਨੀ।
ਹਾਂ
ਹੂੰ
ਬਸ
ਤੇ ਉਹ ਇਹ ਨਹੀਂ ਦੇਖਦੇ, ਉਹ ਦੁਨੀਆ ਸੋਚਦੀ ਆ ਵੀ ਘੋੜੀ ਸਾਲ ਬਾਅਦ ਸੁੰਦੀ ਆ, ਘੋੜਾ ਰੋਜ਼ ਸੂੰਦਾ, ਪਰ ਉਹ ਸਵਾਉਣਾ ਬਹੁਤ ਔਖਾ, ਹਰੇਕ ਨਹੀਂ ਸੂੰਦਾ।
ਸਵਾਉਣਾ ਬਹੁਤ ਔਖਾ ਬਾਈ।
ਉਹ ਚੱਕਰ ਤੇ ਲੋਕ ਘੋੜੇ ਲੈਂਦੇ ਆ।
ਹਾਂ
ਵੀਰੇ ਪਤਾ ਨਹੀਂ ਕਿੰਨੇ ਪਹਿਲਾਂ ਸੂਏ ਦੱਬਣੇ ਪੈਂਦੇ ਆ ਘਰ
ਬਾਈ, ਇੱਕ ਸਦੀ ਮੇਰੇ ਵਰਗੇ ਦੀ ਨਾ ਇੱਕ ਪੀੜ੍ਹੀ ਜਾਣੀ ਆ, ਜਿਵੇਂ ਮੇਰੇ ਵਰਗਾ ਨਵਾਂ, ਉਹਨੂੰ ਤਾਂ ਰੱਸਾ ਬੰਨਣਾ ਹੀ ਆਉਂਦਾ।
ਨੰਗਲ ਜਾਂਦੀ ਆ।
ਹਾਂਜੀ ਵੀਰੇ।
ਤੇ ਉਹ ਨਾ ਪਤਾ ਨਹੀਂ ਕਿੰਨੇ ਵਿਚਾਰੇ ਮਰਦੇ ਆ ਪਹਿਲਾਂ ਵਿਛੇਰੇ, ਕਿੰਨੇ ਆਪਣੇ ਕੋਲੋਂ ਨਹੀਂ ਚੱਲਣ ਵਾਲੇ ਬਣਦੇ, ਕੋਈ ਕੁਆਲਿਟੀ 'ਚ ਕਿਤੇ ਨਾ ਕਿਤੇ ਗਲਤ ਰਹਿ ਜਾਂਦਾ ਹਨਾ।
ਹਾਂ ਹਾਂਜੀ
ਤੇ ਮਤਲਬ ਜ਼ਿਆਦਾ ਨਹੀਂ ਤਾਂ ਆਪਾਂ ਕਹਿੰਦੇ ਵੀ ਇੱਕ ਘੋੜਾ ਜਦ ਆਪਾਂ ਤਿਆਰ ਕਰਦਾ ਪੰਜ ਸਾਲ ਲੈ ਜਾਂਦਾ, ਪੰਜਾਂ ਸਾਲਾਂ ਬਾਅਦ ਸਾਨੂੰ ਜਾ ਕੇ ਪਤਾ ਲੱਗਦਾ ਵੀ ਯਾਰ ਇਹ ਚੱਲਣਾ ਨਹੀਂਗਾ।
ਬਾਈ, ਪੰਜ ਵੀ ਨਹੀਂ, ਅਸਲ ਘੋੜਾ, ਅਸਲ ਘੋੜਾ ਜਿਹੜਾ ਦਸ ਤੋਂ ਬਾਅਦ ਬਾਈ, ਦਸ ਤੋਂ ਬਾਅਦ ਉਦੋਂ ਨੂੰ ਬੰਦੇ ਦੀ ਸ਼ਰਧਾਈ ਮੁੱਕ ਜਾਂਦੀ, ਬੰਦਾ ਕੀ ਕਰੂ ਹਨਾ।
ਅਸਲ ਤਾਂ ਦਸ ਤੋਂ ਦਸ ਸਾਲ ਦਸ ਤੋਂ ਬਾਅਦ ਸ਼ਰਤ। ਤੇ ਬਿੱਲੇ ਵੀਰੇ ਨਾ ਬੈਠੇ ਗੱਲੇ ਕਰਦੇ ਹੁੰਦੇ ਆ।
ਬਾਕੀ ਨਾਲੇ ਹੁਣ ਆ ਬਿੱਲੇ ਇਹਨੇ ਆਪਣੇ ਸ਼ਮਸ਼ਾਨ ਕੋ ਘੋੜਾ ਖੜਾ ਮੱਜੂ ਕੀ ਲਾਈਨ ਦਾ, ਮੱਜੂ ਕੀ ਲਾਈਨ ਦਾ ਇੰਨਾ ਦਾ ਪਤਾ ਨਾ ਕਿ ਉਹਨੇ ਦਸ ਸਾਲ ਦਸ ਸਾਲ ਆ ਜਿਹੜੇ ਉਹ ਉਹਨੇ ਖਾ ਕੇ ਉਦੋਂ ਬਾਅਦ ਦੱਸਣਾ ਕਿ ਮੈਂ ਹੈਗਾ ਕੁਛ।
ਹੂੰ ਹਾਂ, ਸ਼ਮਸ਼ਾਦ ਵੀਰੇ ਦੇ ਕੋਲ ਹੁਣ ਘੋੜਾ ਤਾਂ ਸਾਰੇ ਦੇਖੀ ਜਾਂਦੇ ਆ ਕਿ ਵੀਰੇ ਦੇ ਘਰ ਰੋਜ਼ ਇੰਨੇ ਡਿੱਗਦੇ ਆ।
ਹਾਂ ਹਾਂ
ਵੀਰੇ ਵੀਰੇ ਉੱਥੇ ਤੱਕ ਆਉਣ ਲਈ ਕਿੰਨਾ ਕੁ ਲੱਗ ਗਿਆ, ਕਿੰਨਾ ਕੁ ਲੱਗ ਗਿਆ ਇੱਥੇ ਕਿਹਦੇ ਤੇ
ਹਾਂ, ਪਰ ਉਹਦੇ ਮਗਰ ਮਿਹਨਤ ਬਹੁਤ ਆ, ਮਗਰ ਮਿਹਨਤ ਕਿੰਨੀ ਬੋਝੀ
ਮੰਡੀ ਤੇ ਹੀ
ਮੰਡੀ ਤੱਕ ਨਹੀਂ, ਆਪਣੇ ਘੋੜੇ ਨੂੰ ਇੱਥੇ ਤੱਕ ਲੈ ਕੇ ਆਉਣ ਲਈ ਰੋਜ਼ ਸਮਾਨ ਲਈ।
ਬਾਈ, ਮਿਹਨਤ ਬਹੁਤ।
ਪੀੜ੍ਹੀਆਂ ਤੋਂ ਤੁਰਿਆ ਆਉਂਦਾ ਜੀ ਸਾਡਾ ਸ਼ੌਂਕ,
ਹਾਂ
ਹਾਂ ਆ ਤੁਸੀਂ ਤਾਂ ਇਹ ਦੱਸਦੇ ਕਹਿੰਦੇ ਪੰਦਰਾਂ ਸਾਲ ਦਾ ਲੱਗਾ ਹੋਇਆ ਮੈਂ ਇਸ ਕੰਮ ਦੇ ਵਿੱਚ।
ਜੰਮੇ ਵਾਧੂ ਸੀ। ਨਹੀਂ, ਸਾਡੇ ਪੀੜ੍ਹੀ ਦਰ ਪੀੜ੍ਹੀ, ਸਾਨੂੰ ਤਾਂ ਆਪ ਨਹੀਂ ਪਤਾ ਸਾਡੇ ਘੋੜੇ ਕਦੋਂ ਦੇ ਆ।
ਫਿਰ ਉਹੀ ਗੱਲ ਆ ਨਾ।
ਅੱਛਾ
ਦਾਦੇ ਪੜਦਾਦੇ ਲੱਕੜ ਸਾਹਿਬ ਦੇ ਸਾਰਿਆਂ 'ਚ ਘੋੜੇ ਸੀ।
ਅੱਛਾ।
ਹਾਂ
ਹੁਣ ਆ ਕੇ ਜਾਨੀ ਮੇਰੇ ਬਾਪੂ ਹੁਣੇ ਚਾਰ ਭਰਾ ਸੀ, ਚਾਰਾਂ ਚੋਂ ਮੇਰੇ ਡੈਡੀ ਨੂੰ ਸ਼ੌਂਕ ਸੀ।
ਹੂੰ
ਹੁਣ ਡੈਡੀ ਤੋਂ ਬਾਅਦ ਮੇਰੇ ਚ ਆ, ਹੁਣ
ਅੱਛਾ
ਹਾਂ
ਮੇਰੇ ਇਕੱਲੇ ਚ ਆ। ਤੇ ਹੁਣ ਮੈਨੂੰ
ਸਹੀ।
ਉਹੀ ਗੱਲ
ਜ਼ਿਆਦਾ ਬਾਪੂ ਨੂੰ ਵੀ ਆ, ਭਰਾ ਨੂੰ ਵੀ ਆ। ਹੁਣ ਭਰਾ ਰਹਿੰਦਾ ਹੀ ਬਾਹਰ ਆ, ਕੈਨੇਡਾ ਰਹਿੰਦਾ ਭਰਾ, ਹੁਣ ਉਹ ਉੱਥੇ ਸ਼ੌਂਕ ਪੂਰ ਲੈਂਦਾ, ਭਰਾ ਵਾਲੀ ਗੱਲ ਨਹੀਂ ਬਣਦੀ।
ਹੂੰ ਹੂੰ
ਹੁਣ ਮੈਂ ਉਦੋਂ ਮੈਂ ਵੀ ਬਾਹਰ ਚਲੇ ਜਾਣਾ ਸੀ, ਉਦੋਂ ਸਿਸਟਮ ਇਹ ਬਣਿਆ ਸੀਗਾ ਵੀ ਸ਼ੌਂਕ ਆ ਤੇ ਬਾਹਰ ਜਾਣ ਦਾ ਪ੍ਰੋਗਰਾਮ ਪੂਰਾ ਸੀਗਾ।
ਹਾਂ ਹੂੰ ਹੂੰ
ਮੈਂ ਚਲੋ ਆਪਾਂ ਨਾ ਬਾਹਰ ਜਾਣਾ ਚਾਹੂੰਗਾ, ਪਰ ਵਿਹਲਾ ਵਿਹਲਾ ਨਾ ਇੱਕ ਸਾਲ ਲਈ ਮੈਂ ਕੋਈ ਕੰਮ ਸਿੱਖ ਲਾਂ ਜਾਂ ਕੁਝ ਵੀ ਕਰ ਲਾਂ ਘੋੜਿਆਂ ਦਾ,
ਘੋੜੇ ਦੇ ਨੇੜੇ ਹੋਵੋ। ਹਾਂ
ਹਾਂ ਹੂੰ
ਮੈਨੂੰ ਬੜਾ ਚਾਅ ਸੀ। ਤੇ ਉਸ ਟਾਈਮ ਮੈਂ ਨਾ ਫੈਰੀਅਰੀ ਵਾਲਾ ਦੇਖਿਆ, ਕਿਉਂਕਿ ਡਾਕਟਰ ਮੈਂ ਬਣ ਨਹੀਂ ਸਕਦਾ, ਮੇਰਾ ਨਾਨ ਮੈਡੀਕਲ ਹੈ ਨਹੀਂ ਸੀਗੀ, ਤੇ ਉਹ ਫਿਰ ਮੇਰੇ ਕੋਲ ਪ੍ਰੋਫੈਸ਼ਨਲ ਨਹੀਂ, ਕੋਈ ਸਰਟੀਫਿਕੇਟ ਨਹੀਂ ਸੀ ਹੋਣਾ।
ਅੱਛਾ। ਹੂੰ
ਹੂੰ
ਫਿਰ ਮੈਂ ਇਹਦੇ ਲਈ ਉੱਥੇ ਗਿਆ, ਆਪਣੇ ਡੁਡਲੌੜ ਵੀ ਸਿੱਖਿਆ ਪਹਿਲਾਂ, ਬਰਕਤ ਵੀਰਾ ਜੀ ਉਹਨਾਂ ਤੋਂ ਮੈਂ ਸਾਲ ਲਾਇਆ, ਕੰਮ ਸਿੱਖਿਆ।
ਹੂੰ
ਫਿਰ ਮੈਂ ਸਾਹਿਬ ਪਰਮਿੰਦਰ ਸਰ ਨੇ ਯਾਨੀ ਬਹੁਤ ਇੱਕ ਸਾਲ ਉੱਥੇ ਕੋਰਸ ਕੀਤਾ। ਉਦੋਂ ਮੈਂ ਸੋਚਿਆ ਨਹੀਂ ਸੀ ਮੈਂ ਇੱਕਣ ਕੰਮ ਕਰੂੰਗਾ।
ਹੂੰ
ਤੇ ਉਹ ਮੈਨੂੰ ਤਿੰਨ ਕੁ ਸਾਲ ਹੋਇਆ ਕੰਮ ਕਰਦੇ ਨੂੰ, ਦਾਤੇ ਦੀ ਇੰਨੀ ਮਿਹਰ ਆ ਵੀ ਮੈਂ ਸੋਚਿਆ ਵੀ ਨਹੀਂ ਮੈਂ ਇੰਨੀ ਛੇਤੀ ਇੱਥੇ ਆ ਜਾਊਂਗਾ, ਤੇ ਕੰਮ ਸਹੀ ਹੋਇਆ।
ਬਿਲਕੁਲ।
ਫਿਰ ਜਦੋਂ ਉੱਥੇ ਪੜ੍ਹਦਾ ਸੀ ਮੈਂ, ਪਰ ਉਦੋਂ ਧਿਆਨ ਬੜਾ ਪੜ੍ਹਾਈ ਦਾ ਰੱਖਿਆ, ਨਾਲ ਥਿਊਰੀ ਦਾ ਰੱਖਿਆ ਸੀ। ਉਦੋਂ ਕਈ ਮੈਨੂੰ ਟੀਚਰਾਂ ਉੱਥੇ ਕਰਦੇ ਹੁੰਦੇ ਸੀ, ਕੋਈ ਪ੍ਰੋਫੈਸਰ ਕਹਿੰਦਾ ਸੀ, ਕੋਈ ਮੈਨੂੰ ਡਾਕਟਰ ਕਹਿੰਦਾ ਸੀ, ਤੇ ਉਹ ਸਿਸਟਮ ਉਦੋਂ ਦਾ ਹੀ।
ਹੂੰ ਹੂੰ ਕਿਤਾਬੀ ਕਹਿਣ ਲੱਗ ਪੈਂਦੇ ਆ।
ਪਰ ਹਾਂ, ਉਦੋਂ ਕਹਿੰਦੇ ਸੀ, ਪਰ ਹੁਣ ਅੱਜ ਦੇ ਸਮੇਂ 'ਚ ਉਹ ਵਿਚਾਰੇ ਮੈਨੂੰ ਲੱਗਦਾ ਉਹੀ ਕਿਤੇ ਨਾ ਕਿਤੇ ਕੰਮ ਤੇ ਲੱਗੇ ਹੋਏ ਛੋਟੇ ਮੋਟੇ ਤੇ। ਚਲੋ ਵੀ ਹੁਣ ਕੰਮ ਕੋਈ ਛੋਟਾ ਨਹੀਂ ਹੁੰਦਾ, ਜਾਣੀ ਕੋਈ ਨੌਕਰੀ ਕਰਦੇ ਆਪਦਾ ਕੰਮ ਨਹੀਂ ਹੁਣ ਮੇਰਾ ਆਪਦਾ ਇਹ 'ਚ ਪ੍ਰੋਫੈਸ਼ਨ ਨਹੀਂ ਆ ਸਕੇ।
ਹੂੰ ਮਤਲਬ ਇਹ ਇਸ ਪ੍ਰੋਫੈਸ਼ਨ 'ਚ ਨਹੀਂ ਆ ਸਕੇ।
ਜੇ ਹੁਣ ਉੱਥੇ ਉਦੋਂ ਕਰ ਲੈਂਦੇ ਫਿਰ ਗੱਲ ਹੋਰ ਹੋਣੀ ਸੀ।
ਹੂੰ
ਮੈਂ ਆਪ ਸਿੱਖਿਆ, ਹੁਣ ਇੱਕ ਮਿੰਟ ਦੀ ਵਿਹਲ ਨਹੀਂ ਹੈਗੀ।
ਹੋਰ ਹੋਣੀ।
ਮੇਰਾ ਆਪਦਾ ਕੰਮ ਆ, ਚਾਹੇ ਮੈਂ ਦਸ ਛੁੱਟੀਆਂ ਕਰਾਂ ਛੁੱਟੀਆਂ ਕਰਾਂ ਚਾਹੇ ਮੈਂ ਰੋਜ਼ ਜਾਵਾਂ, ਉਹ ਮੇਰਾ ਕੰਮ ਆ, ਮੇਰਾ ਚਾਅ।
ਹੂੰ ਬਿਲਕੁਲ, ਅੱਜ ਦਿਲ ਕੀਤਾ ਮੰਡੀ ਆਗਾ, ਕੱਲ ਨੂੰ ਦਿਲ
ਹਾਂ
ਹੁਣ ਤੁਸੀਂ ਉਹ ਮੈਨੂੰ ਲੱਗਦਾ ਕਰਮ ਵਾਲਾ ਬੰਦਾ ਹੁੰਦਾ ਜਿਹਦਾ ਸ਼ੌਂਕ ਹੈ ਕੰਮ 'ਚ ਬਦਲ ਜਾਂਦਾ।
ਕਰੋ ਕੱਲ ਨੂੰ ਵੀ ਜਾਉਂਗੇ।
ਮੈਨੂੰ ਰੋਜ਼ ਜਦੋਂ ਮੈਂ ਪੜ੍ਹਦਾ ਵੀ ਸੀ, ਤੇ ਮੈਂ ਜਦੋਂ ਪੜ੍ਹਦਾ ਵੀ ਸੀ ਉਦੋਂ ਵੀ ਕਲਾਸ ਲਾਉਣ ਗਿਆ ਕਿਤੇ ਘੋੜੇ ਦੇਖਣ, ਕਿਤੇ ਨਿਕਲ ਗਿਆ, ਕਦੇ ਕਿਤੇ ਨਿਕਲ ਗਿਆ ਕਲਾਸ ਲਾ ਕੇ।
ਹਾਂ ਹਾਂ, ਸਵਾਦ ਵਾਲੀ ਗੱਲ। ਹਾਂ ਹਾਂ,
ਯਾਨੀ ਉਹ ਕਿਸਮਤ ਵਾਲਾ ਬੰਦਾ ਕਹਿ ਲਓ ਮੈਂ ਹੈਗਾ, ਮੈਨੂੰ ਦਾਤੇ ਨੇ ਕਿਸਮਤ ਇਹ ਜਿਹੀ ਸੀ, ਮੈਨੂੰ ਸ਼ੌਂਕ ਵੀ ਘੋੜਿਆਂ ਦਾ ਸੀ, ਕੰਮ ਵੀ ਘੋੜਿਆਂ ਵਾਲਾ ਮਿਲ ਗਿਆ।
ਕੰਮ ਵੀ ਘੋੜੇ ਵਾਲਾ ਮਿਲ ਗਿਆ।
ਉਹੀ ਗੱਲ ਉਹੀ ਗੱਲ ਮੇਰੇ ਨਾਲ ਤੇ ਸ਼ਮਸ਼ਾਦ ਨਾਲ ਸੇਮ ਹੋਈ ਬਾਈ।
ਤੇ ਉਹ ਤੋਂ ਬਾਅਦ
ਮੈਂ ਨਾ ਸਟਾਰਟਿੰਗ ਦੇ ਵਿੱਚ, ਚਲੋ ਮੈਨੂੰ ਨਾ ਮੇਰੇ ਫਾਦਰ ਸਾਹਿਬ ਵੀ ਕੰਮ ਕਰਦੇ ਸੀ ਘੋੜਿਆਂ ਦਾ, ਤੋਰਦੇ ਸੀ, ਤੇ ਉਦੋਂ ਬਾਅਦ ਮੈਨੂੰ ਨਾ ਕਹਿੰਦੇ ਐਂ ਕਰਕੇ ਮੈਨੂੰ ਵੀ ਪੈ ਗਿਆ ਸ਼ੌਂਕ। ਉਦੋਂ ਨਾ ਹੈਪੀ ਵੀਰੇ ਹੁਣਾਂ ਕੋਲ ਮਰੂਤੀ ਘੋੜੀ ਤੁਰਦੀ ਹੁੰਦੀ ਸੀ ਤੇ ਮੈਨੂੰ ਨਾ ਸਕੂਲ ਕਹਿਣਾ ਕਿ ਤੂੰ ਜਾ ਆਏ ਆ ਜਿਉਂ ਆ। ਮੈਂ ਕਹਿਣਾ ਯਾਰ ਮੈਂ ਇੱਕ ਰੂਪੀ ਵੀਰਾ ਹੁੰਦਾ ਸੀ, ਉਹਨੇ ਮੈਨੂੰ ਕਹਿਣਾ ਛੱਡ ਆ ਜਾ ਅੱਜ ਅਸੀਂ ਖੇਡ ਤੇ ਚੱਲੇ ਆ। ਮੈਂ ਉਦੋਂ ਹੀ ਗੈਬ ਬੈਗ ਗੋਲ, ਮੈਂ ਕਹਿਣਾ ਚਲੋ ਚੱਲੀਏ, ਰਿਹਾੜ ਕਰ ਲੈਣੀ, ਜਾ ਵੜਨਾ।
ਹਾਂ
ਉਹ ਖੇਡਾਂ ਤੇ ਐਸੇ ਬੜੇ ਹਨਾ, ਉੱਥੇ ਉੱਥੇ ਜਾ ਕੇ ਹੁਣ ਉਹਨਾਂ ਨੇ ਕਹਿਣਾ ਗਾਮ ਗਾਮ ਲੈ ਜਾ ਤੂੰ ਬਹਿ ਜਾ ਉੱਤੇ।
ਹਾਂ
ਸਿਆਣੀ ਸੀਗੀ ਘੋੜੀ, ਮੈਂ ਗਾਮ ਗਾਮ ਲਈ ਫਿਰਨਾ।
ਹਾਂ
ਉਹ ਐਸਾ ਸਵਾਰੀ ਦਾ ਚਸਕਾ ਪਿਆ। ਉਦੋਂ ਬਾਅਦ ਫਾਦਰ ਸਾਹਿਬ ਤੇ ਕਰਦੇ ਸੀ ਕੰਮ, ਉਦੋਂ ਬਾਅਦ ਮੈਂ ਕਰਨ ਲੱਗ ਗਿਆ ਕੰਮ ਘੋੜਿਆਂ ਦਾ।
ਹੂੰ
ਮੁੜ ਕੇ ਕੰਮ ਕਰਦੇ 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 ਆਪਦੇ ਲੈ ਆਂਦੇ,
ਹੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕਿੱਧਰ ਲਾਈਨ 'ਚ ਖੁੱਬਦੇ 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 ਚਲੇ ਗਏ।
ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਕਿੱਥੇ ਕਿੱਥੇ ਆ ਕੇ ਆ ਇੱਥੇ ਮਾਰਕੀਟ 'ਚ ਆ ਫੇਰ ਖੜੇ।
ਸਹੀ ਆ, ਸਹੀ ਆ। ਬਾਕੀ ਬਾਈ ਵਧਾਈਆਂ, ਤੁਹਾਡੇ ਘੋੜੇ ਦੋਨੋਂ ਬਹੁਤ ਸੋਹਣੇ ਆ।
ਹਾਂਜੀ, ਸਵਾ ਵਧਾਈਆਂ ਵੀਰੇ। ਕੱਲ ਨੂੰ ਵੀ ਆਉਣਾ ਇੱਕ ਘੋੜਾ ਆਪਣੇ ਵਾਲਾ, ਵਾਹਿਗੁਰੂ ਕਰੇ ਕਿਰਪਾ, ਆਪਾਂ ਸਾਰੇ ਉਹ ਵੀ ਘੋੜੇ ਦਿਖਾਵਾਂਗੇ ਜ਼ਰੂਰ।
ਠੀਕ ਹੈ, ਜਰੂਰ ਜਰੂਰ ਪਹੁੰਚਾਂਗੇ।
ਤੇ ਹਾਂਜੀ
ਦੋ ਦਿਨ ਰੱਖਣੇ ਹੋਰ, ਪਰਸੋਂ ਨੂੰ ਮਿਲਾਂਗੇ।
ਹਾਂਜੀ ਵੀਰੇ, ਦੋ ਦਿਨ ਲਾਵਾਂਗੇ। ਕੱਲ ਨੂੰ ਘੋੜੀ ਵੀ ਆਊਗੀ ਵੱਡੀ ਆਪਣੇ ਲਈ।
ਕੱਲ ਨੂੰ ਮੇਰੇ ਕੋਲ ਆ ਨਹੀਂ ਹੋਣਾ, ਮੇਰੇ ਖਾਸ ਮਿੱਤਰ ਦਾ ਕੱਲ ਨੂੰ ਵਿਆਹ ਆ, ਉਹਦਾ ਹੁਣ ਵੀ ਫੋਨ ਆਇਆ, ਉਹ ਗੁੱਸੇ ਹੋਏ ਆ ਕੱਲ ਦਾ ਵੀ।
ਹਾਂਜੀ, ਨਹੀਂ ਉਹ ਵੀ ਜ਼ਰੂਰੀ ਆ।
ਕੱਲ ਵੀ ਨਹੀਂ ਜਾ, ਕੱਲ ਮੈਂ ਲਾਈਵ ਕੀਤਾ ਸੀ ਉੱਧਰ ਸ਼ੋਅ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਠੀਕ ਆ ਵੀਰੇ, ਉਧਰ।
ਤੇ ਹਾਂਜੀ, ਸ਼ੋਅ ਸੀਗਾ ਕਰਕੇ ਉੱਧਰ ਲਾਈਵ ਸੀਗਾ, ਉੱਧਰ ਆਪਣੇ ਜਸਵੀਰ ਬਾਈ ਉਹਨਾਂ ਨਾਲ ਬੜਾ ਪਿਆਰ ਆ, ਤੇ ਉੱਧਰ ਸ਼ੋਅ ਲਾਈਵ ਕੀਤਾ ਸੀ।
ਹਾਂਜੀ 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 ਹਾਂਜੀ।
ਤੇ ਅੱਜ ਫਿਰ ਸਪੈਸ਼ਲ ਆਇਆ, ਤੇ ਕੱਲ ਨੂੰ ਫੇਰ ਨਹੀਂ ਆ ਹੋਣਾ ਵਿਆਹ ਤੇ ਜਾਣਾ ਕਰਕੇ, ਪਰਸੋਂ ਸਵੇਰੇ ਫੇਰ ਆਉਂਗਾ ਤੁਹਾਡੇ।
ਨਹੀਂ ਨਹੀਂ ਵੀਰੇ, ਜ਼ਰੂਰ ਆਇਆ ਕਰੋ ਯਾਰ, ਵਧੀਆ ਮੇਲਿਆਂ ਦੇ ਵਿੱਚ ਚਾਰ ਭਰਾ ਇਕੱਠੇ ਹੁੰਨੇ ਆ ਤਾਂ ਬਾਈ ਮਨ ਖੁਸ਼ ਹੁੰਦਾ।
ਬਿਲਕੁਲ ਬਿਲਕੁਲ
ਜਦੋਂ ਇੱਥੇ ਆ ਕਮੇਟੀ ਵਾਲਿਆਂ ਕੋਲ ਆ ਜਾਈਦਾ, ਹਾਂਜੀ ਜੀ ਕਮੇਟੀ ਦੀ ਮੀਟਿੰਗ ਆ, ਆ ਜਾਓ, ਜਾ ਵੜੀਦਾ।
ਬਿਲਕੁਲ
ਜਦੋਂ ਇਹ ਕਹਿ ਦਿੰਦੇ ਆ ਐਤਕੀ ਤਾਂ ਮੰਡੀ ਲੱਗਣੀ ਨਹੀਂ, ਉਦੋਂ ਨਾ ਬਾਈ ਹਥਿਆਰ ਛੁੱਟ ਜਾਂਦੇ।
ਸਹੀ ਗੱਲ ਆ।
ਉਦੋਂ ਨਾ ਪੂਰੀ ਪਾਵਰ ਦਿਖਾਈ ਵੀ ਜਿੰਨੀ ਹਨਾ ਘੋੜਿਆਂ ਤੇ, ਉਦੋਂ ਫਿਰ ਨਿਹਾਤ ਹੋ ਜਾਂਦੀ ਯਾਰ ਕਾਹਨੂੰ ਐ ਹੋ ਗਿਆ
ਐ ਨਹੀਂ ਕਿਤੇ ਉੱਥੇ ਨਹੀਂ ਫੋਨ ਕਰਦੇ ਘੋੜੇ ਘੋੜੇ ਤੇ ਕੱਪੜਾ ਮਾਰਨਾ ਬੰਦ ਕਰਦੇ ਆ ਜੇ ਐਤਕੀ ਮੰਡੀ ਨਹੀਂ ਲੱਗਦੀ, ਅਗਲੀ ਵਾਰ ਨੂੰ ਮਾਰਾਂਗੇ।
ਹੋਰ ਯਾਰ। ਹਾਂ ਆ ਫਿਰ ਐ ਜਦੋਂ ਐ ਮੰਡੀਆਂ ਦੇ ਵਿੱਚ ਵੀਰੇ ਚਾਰ ਭਰਾ ਹੁਣ ਸ਼ਮਸ਼ਾਦ ਹੋਣੀ ਆ, ਸਾਰੇ ਭਰਾ ਹੀ ਆਪਾਂ ਘੋੜਿਆਂ ਵਾਲੇ ਹਨਾ, ਪਰਿਵਾਰ ਆਪਣਾ ਘੋੜਿਆਂ ਵਾਲਿਆਂ ਦਾ, ਇਹ ਜਦੋਂ ਇਕੱਠੇ ਹੋ ਜਾਂਦੇ ਆ ਫਿਰ ਮਨ ਹੀ ਖੁਸ਼ ਹੋ ਜਾਂਦਾ, ਕਿਉਂਕਿ ਸਾਰਿਆਂ ਦਾ ਮਸਾਂ ਆਹ ਜਗਰਾਉਂ ਮੰਡੀ ਤਾਂ ਛੇ ਮਹੀਨਿਆਂ ਬਾਅਦ ਲੱਗਦੀ ਆ।
ਬਿਲਕੁਲ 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 ਵੀਰੇ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ, ਬਿਲਕੁਲ। ਇੱਥੇ ਹਾਂ
ਇੱਕ ਬਾਬਾ ਨਾਨਕ ਸਿੰਘ ਦੀ ਦੀ ਬਰਸ਼ੀ ਤੇ, ਇੱਕ ਲੱਗਦੀ ਆ ਜਗਰਾਉਂ ਦੀ ਰੋਸ਼ਨੀ ਤੇ, ਆਹ ਜਗਰਾਉਂ ਰੋਸ਼ਨੀ ਵਾਲੀ ਮੰਡੀ ਆ ਹਨਾ। ਤੇ ਉਹੀ ਗੱਲਾਂ ਕਿ ਹੁਣ ਮੇਲਿਆਂ ਦੇ ਵਿੱਚ ਘੁੰਮਦੇ ਆ, ਯਾਰ ਬੇਲੀਆਂ ਨੂੰ ਮਿਲਦੇ ਆ, ਭਰਾ ਮਿਲਦੇ ਆ ਹਨਾ, ਉਹਨਾਂ ਨਾਲ ਵੀਰੇ ਮਨ ਹੀ ਕੁਛ ਹੋਰ ਹੋ ਜਾਂਦਾ, ਰਿਸ਼ਤੇਦਾਰੀ ਨਾਲੋਂ ਵੱਧ ਹੋ ਜਾਂਦਾ, ਕਿਉਂਕਿ ਘੋੜੇ ਵਾਲਿਆਂ ਦਾ ਪਿਆਰ ਆ ਜਿਹੜਾ ਰਿਸ਼ਤੇਦਾਰੀ ਤੋਂ ਵੱਧ।
ਹੂੰ ਬਿਲਕੁਲ, ਮਨ ਹੋਰ ਸਹੀ ਗੱਲ, ਬਹੁਤ ਬਹੁਤ ਸਹੀ ਗੱਲ ਹੈ। ਰਿਸ਼ਤੇਦਾਰਾਂ ਨੂੰ ਵੱਧ।
ਹਾਂ
ਹੁਣ ਸਾਡੇ ਬਿੱਲੇ ਬਾਈ ਹੁਣਾਂ ਨਾਲ ਐਵੇਂ ਪਿਆਰ ਪਿਆ ਸੀ ਉਹਨਾਂ ਨਾਲ, ਜਿਹੜਾ ਚੱਕ ਸੰਘਾ ਸਟੱਡ ਫਾਰਮ ਤੋਂ ਮਿਲਿਆ, ਮਾੜਾ ਜਿਹਾ ਪਿਆਰ ਤੇ ਗੱਲਬਾਤ ਹੁੰਦੇ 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 ਉਹ ਬਾਅਦ ਚੋਂ ਪਤਾ ਲੱਗਾ ਉਹ ਤਾਂ ਅੱਧੀ ਸਕੀਰੀ ਸਾਡੀ ਇੱਕੋ ਜਿਹੀ ਨਿਕਲੀ, ਅੱਧੀ ਰਿਸ਼ਤੇਦਾਰੀਆਂ ਨਿਕਲੀਆਂ, ਤੇ ਉਹ ਹੁਣ ਸਾਡੀ ਸਾਂਝ ਪਈ ਪਈ ਆ ਹੁਣ ਫਾਰਮ ਦੇ ਵਿੱਚ ਹਨਾ, ਆਪਸ ਦੇ ਵਿੱਚ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਫੇਰ ਉਹੀ ਗੱਲ ਆ ਨਾ ਕਿ ਰਿਸ਼ਤੇਦਾਰੀਆਂ ਇਕੱਠੀਆਂ ਹੁੰਦੀਆਂ। ਉਹੀ ਗੱਲ ਆ ਕਿ ਵੀਰੇ ਘੋੜਿਆਂ ਵਾਲੇ ਆ ਨਾ ਜਿੰਨੇ ਵੀ ਆਪਣੇ ਪਰਿਵਾਰ ਹੀ ਆ ਯਾਰ, ਸਾਰਾ ਪਰਿਵਾਰ ਆਪਣਾ ਹਨਾ, ਕਿ ਪਰਿਵਾਰ ਦੇ ਨਾਲ ਹੀ ਬੰਦਾ ਧੋਖਾ ਕਰੂ ਨਾ ਉਹ ਮਾੜਾ ਹੋ।
ਬਿਲਕੁਲ ਬਿਲਕੁਲ। ਮਾੜਾ
ਜੇ ਕੋਈ ਨਵਾਂ ਬੰਦਾ ਵੀ ਜੁੜ ਰਿਹਾ ਉਹਨੂੰ ਸਮਾਂ ਦੀ ਪਰਿਵਾਰ ਦੇ ਵਿੱਚ ਰੋਲ ਲਾ ਲਓ, ਰੋਲੋ ਨਾ, ਜੋੜੋ।
ਹੂੰ ਜੋੜੋ ਰੋਲੋ ਨਾ। ਬਿਲਕੁਲ ਠੀਕ,
ਆਪਣਾ ਤਾਂ ਇਹੀ ਕਹਿਣਾ। ਤੇ ਬਾਕੀ ਬਾਈ ਵਾਹਿਗੁਰੂ ਨੂੰ ਜਿਵੇਂ ਕਰ ਰਿਹਾ ਉਹ ਸਹੀ ਹੀ ਕਰ ਰਿਹਾ ਹਨਾ।
ਸਹੀ ਕਰ ਰਿਹਾ। ਠੀਕ ਹੈ ਵੀਰੇ, ਬਾਕੀ ਮਾੜਾ ਕੰਟੈਕਟ ਨੰਬਰ ਆਪਣਾ ਬੋਲ ਦੋ।
ਓਕੇ ਵੀਰੇ। ਵੀਰੇ ਇਕਾਨਵੇਂ ਇੱਕ ਸੌ ਪੰਜਾਹ ਉਨੱਤੀ ਤਿੰਨ ਸੌ ਇਕੱਤੀ ਮੇਰਾ ਨੰਬਰ ਆ।
ਠੀਕ ਹੈ ਵੀਰੇ, ਬਾਕੀ ਮੈਂ ਨੰਬਰ ਵੀ ਥੱਲੇ ਮੈਂਸ਼ਨ ਕਰ ਦਿੱਤਾ ਬਾਈ, ਜੇ ਕਿਸੇ ਨੂੰ ਬਾਈ ਹੁਣਾਂ ਨੇ ਬਾਈ ਹੁਣਾਂ ਦਾ ਨੰਬਰ ਚਾਹੀਦਾ ਹੋਇਆ ਥੱਲੇ ਮੈਂਸ਼ਨ ਕੀਤਾ ਹੋਇਆ, ਤੇ ਉਹ ਨੰਬਰ ਤੇ ਕਾਲ ਕਰਕੇ ਬਾਈ ਨੂੰ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ।
ਤੇ ਆਪਣਾ ਕੱਲ ਨੂੰ ਦੂਸਰਾ ਘੋੜਾ। ਹਾਂਜੀ ਹਾਂਜੀ ਵੀਰੇ,
ਬਾਕੀ ਜੇ ਨਹੀਂ ਵੀ ਮੀਟਿੰਗ ਕਰਾਣੀ, ਜੋ ਵੀ ਜ਼ਰੂਰ ਘੋੜਾ ਜ਼ਰੂਰ ਦੇਖਣ ਆਇਆ ਕਰੋ ਬਾਈ ਦਾ ਨਾ।
ਜ਼ਰੂਰ ਦੇਖਣਾ। ਹਾਂਜੀ
ਮੈਂ ਹਰ ਵੀਡੀਓ 'ਚ ਕਹਿੰਦਾ ਕਿ ਬਾਈ ਮੀਟਿੰਗ ਨਾ ਕਰਾਓ ਭਾਵੇਂ, ਪਰ ਘੋੜੇ ਜ਼ਰੂਰ ਦੇਖਣ ਆਇਆ ਕਰੋ, ਉਹਦੇ ਨਾਲ ਵੀ ਹੌਸਲਾ ਬਣਦਾ ਕਿ ਬਾਈ ਸਾਡੇ ਘਰ ਕੋਈ ਬੰਦਾ ਆਇਆ ਘੋੜਾ ਦੇਖਣ ਸਪੈਸ਼ਲ, ਆਪਾਂ ਨੂੰ ਬੜਾ ਹੌਸਲਾ ਹੁੰਦਾ।
ਜ਼ਰੂਰ ਦੇਖਣਾ। ਬਹੁਤ ਬਹੁਤ ਬਾਈ। ਹਾਂਜੀ ਹਾਂਜੀ ਵੀਰੇ, ਹਾਂਜੀ ਓਕੇ ਵੱਡੇ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਓਕੇ।